ਹੈਲੋ ਜੀ, ਜੀ ਆਇਆਂ ਨੂੰ। ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ 'ਚ ਰੱਖੇ, ਖੁਸ਼ਬਾਸ਼ ਰੱਖੇ।
ਇੰਜੋਏ ਕਰਦੇ ਹੋਵੋਗੇ।
ਤੇ ਲੋ ਜੀ, ਆਪਾਂ ਆ ਗਏ ਹਾਂ ਜੀ, ਜਿਹਦਾ ਕਿ ਆਪਾਂ ਨੇ ਪੋਡਕਾਸਟ ਹੀ ਦੇਖ ਰਹੇ ਗੁਰਪ੍ਰੀਤ ਭੰਗੂ ਦਾ, ਤੇ ਪਹਿਲਾ ਪਾਰਟ ਆਪਾਂ ਨੇ ਦੇਖਿਆ, ਦੂਜਾ ਪਾਰਟ ਦੇਖਣ ਜਾ ਰਹੇ ਹਾਂ। ਤੇ ਪਹਿਲੇ ਆਪਾਂ ਇਹਦਾ ਦੂਜਾ ਪਾਰਟ ਸਟਾਰਟ ਕਰਦੇ ਹਾਂ, ਬਾਕੀ ਜਿਹੜੀ ਗੱਲਬਾਤ ਹੈ ਉਹ ਫਿਰ ਆਪਾਂ ਐਂਡ ਵਿੱਚ ਕਰਦੇ ਹਾਂ। ਤੇ let get started.
ਸੁਪਨਿਆਂ 'ਚ ਫਰਕ ਹੈ ਬਸ। ਤੇ ਫਿਰ ਉਹ ਸੁਪਨਿਆਂ ਦੇ ਤੁਹਾਨੂੰ ਕੋਠੀਆਂ ਬੰਗਲੇ ਨਹੀਂ, ਫਿਰ ਉਹ ਇਹ ਲੱਗਦਾ ਕਿ ਜਿੱਥੇ ਮੇਰਾ ਹਮਸਫਰ ਮੈਨੂੰ ਸਮਝਦਾ ਹੋਵੇ, ਭਾਵੇਂ ਉਹ ਕੱਚਾ ਘਰ ਹੋਵੇ, ਭਾਵੇਂ ਅਸੀਂ ਦੋ ਰੋਟੀਆਂ ਲੂਣ ਨਾਲ ਧਰ ਕੇ ਖਾ ਲਈਆਂ। ਕਈ ਵਾਰੀ ਤੁਹਾਡੇ ਮੂਹਰੇ ਬਹੁਤ ਪਦਾਰਥ ਪਏ ਹੁੰਦੇ ਨੇ ਤੇ ਤੁਹਾਡੇ ਕਲੇਸ਼ ਹੋ ਕੇ ਹਟਿਆ ਹੋਵੇ ਤੇ ਤੁਹਾਨੂੰ ਰੋਟੀ ਚੰਗੀ ਲੱਗੂ? ਤੇ ਜਦੋਂ ਤੁਸੀਂ ਐਡੇ ਖੁਸ਼ ਹੈ, ਲੂਣ ਨਾਲ ਵਧੀਆ ਲੱਗਦੇ ਆ। ਤੁਸੀਂ ਹੁਣ ਵੀ ਦੇਖ ਲਿਓ, ਝੁੱਗੀਆਂ ਝੌਂਪੜੀਆਂ ਵਾਲੇ ਨਾ ਉਹ ਗੋਲ ਘਤੇਰੇ ਜਿਹੇ ਬਣਾ ਕੇ ਜਦੋਂ ਖਾਂਦੇ ਆ, ਉਹ ਨਜ਼ਾਰੇ ਨਾਲ ਖਾਂਦੇ ਆ ਉਹ ਬੱਚੇ। ਤੇ ਦੂਜੇ ਘਰਾਂ ਦੀਆਂ ਐਡੇ ਐਡੇ ਆਪਦੀਆਂ ਬੱਚਿਆਂ ਮਗਰ ਪਲੇਟਾਂ ਲੈ ਕੇ ਫਿਰੀ ਜਾਂਦੀਆਂ ਹੁੰਦੀਆਂ, ਉਹ ਖਾਂਦੇ ਨਹੀਂ, ਰੂੰ ਰੂੰ ਕਰਦੇ ਨੇ, ਹਾਸੇ ਹੈ ਹੀ ਨਹੀਂ ਚਿਹਰਿਆਂ ਤੇ।
ਕਿਆ ਬਾਤ!
ਹਾਸੇ ਨਹੀਂ ਹੈਗੇ।
ਅੱਛਾ, ਇਹ ਸੋਚ ਤਾਂ ਤੁਹਾਡੀ ਉੱਥੋਂ ਬਣ ਗਈ ਕਿ ਮੈਂ ਡਰਿੰਕ ਵਾਲਾ ਮੁੰਡਾ ਨਹੀਂ ਯੂਜ਼ ਕਰਨਾ। ਫਿਰ ਦੂਸਰੀ ਸੋਚ ਕਿਵੇਂ ਬਣਦੀ ਹੈ ਕਿ ਕੋਈ ਦਾਜ ਮੰਗਣ ਵਾਲਾ ਨਾ ਹੋਵੇ, ਜਾਂ ਇਹੋ ਜਿਹਾ ਕੁਝ ਦੇਖਿਆ ਤੁਸੀਂ?
ਨਹੀਂ, ਦਾਜ ਵਾਲੀ ਵੀ ਤਾਂ ਉਸੇ ਗੱਲ ਚੋਂ ਨਿਕਲੀ ਨਾ ਕਿ ਜੇ ਕਿਸੇ ਮੁੰਡੇ ਦੀ ਪਹਿਲ ਹੀ ਇਹ ਹੈ ਵੀ ਮੈਨੂੰ ਇੱਕ ਮੋਟਰਸਾਈਕਲ ਵੀ ਚਾਹੀਦਾ, ਮੈਨੂੰ ਗੱਡੀ ਵੀ ਚਾਹੀਦੀ ਹੈ, ਵੀ ਫਿਰ ਮੇਰੀ ਵੈਲਿਊ ਕੀ ਹੈ? ਕੋਈ ਬੰਦਾ ਐਂ ਕਿਉਂ ਨਹੀਂ ਸੋਚਦਾ ਵੀ ਯਾਰ ਕੁੜੀ ਕੰਮ ਵਾਲੀ ਚਾਹੀਦੀ ਹੈ, ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੋਈ ਮੇਰੇ ਤੇ ਪ੍ਰੋਬਲਮ ਆ ਗਈ, ਕੋਈ ਗਰੀਬੀ ਹੈ, ਕੋਈ ਦੁੱਖ ਸੁੱਖ ਹੈ, ਉਹ ਮੇਰੇ ਨਾਲ ਖੜੀ ਹੈ। ਉਦੋਂ ਉਹ ਇਹ ਨਹੀਂ ਕਹਿੰਦੀ ਕਿ ਮੈਂ ਤਾਂ ਫਲਾਣੇ ਦਾ ਘੁੰਮਣ ਜਾਣਾ, ਮੈਨੂੰ ਤਾਂ ਇਹੋ ਜਿਹਾ ਸਿਲਕ ਦਾ ਸੂਟ ਚਾਹੀਦਾ, ਮੈਨੂੰ ਕਿਤੇ ਤੇਰਾ ਘਰ ਜਿਵੇਂ ਮਰਜ਼ੀ ਹੋਵੇ। ਮੈਨੂੰ ਉਸ ਗੱਲ 'ਚੋਂ ਇਹ ਨਿਕਲਦੀ ਹੈ ਵੀ ਕਿਸੇ ਅਗਲੇ ਮੁੰਡੇ ਦੀ ਵੀ ਕੋਈ ਰੀਝ ਹੋਊਗੀ ਨਾ।
ਕਿਆ ਬਾਤ!
ਹਾਂ, ਉਹ ਹੈ ਤੁਹਾਡੇ ਵਿਚਾਰਾਂ ਦਾ ਮੇਲ। ਇਹਨੂੰ ਕਹਿੰਦੇ ਆ ਫਿਰ ਵਿਚਾਰਾਂ ਦਾ ਮੇਲ।
ਅੱਛਾ, ਸਵਰਨ ਭਾਜੀ ਹੋਰਾਂ ਨਾਲ ਮੇਲ ਕਿਵੇਂ ਹੁੰਦਾ ਆ? ਭਾਜੀ ਹੋਰਾਂ ਦਾ ਰਿਸ਼ਤਾ ਤੁਸੀਂ ਦੱਸੋ ਕਿ ਮੈਡਮ ਹੋਰਾਂ ਦੀ ਐਡੀ ਤਗੜੀ ਸੋਚ ਉਸ ਵਕਤ ਦੀ ਬਣੀ ਹੋਈ, ਉਹ ਦੌਰ ਦੇ ਵਿੱਚ ਕੁੜੀ ਕੋਈ ਅੱਗੇ ਸ਼ਰਤਾਂ ਰੱਖਦੀ ਵੀ ਮੈਂ ਆਹ ਚੀਜ਼ ਵੀ ਦੇਖਣੀ ਆ, ਆਹ ਚੀਜ਼ ਵੀ, ਉਹ ਮੁੰਡਾ ਸਾਦਾ ਸਿੱਧਾ ਸਾਦਾ ਹੋਣਾ ਚਾਹੀਦਾ, ਪੈਸਾ ਮੈਂ ਕੋਈ ਨਹੀਂ ਦੇਖਣਾ, ਕੁੱਲੀ 'ਚ ਕੱਟ ਲੂੰਗੀ, ਹੈ ਨਾ, ਵੀ ਨਸ਼ਾ ਨਾ ਕਰਦਾ ਹੋਵੇ ਤੇ ਦਾਜ ਨਾ ਮੰਗੇ।
ਇਹਨਾਂ ਤੋਂ ਹੀ ਪੁੱਛੋ ਹੁਣ। ਚੁੱਪ ਕਰੇ ਬੈਠੇ ਆ।
ਤੇ ਤੁਸੀਂ ਇਹਨਾਂ ਦੀਆਂ ਉਮੀਦਾਂ ਤੇ ਖਰੇ ਕਿਵੇਂ ਉਤਰ ਪਾਉਂਦੇ ਹੋ, ਉਹ ਦੱਸਿਓ ਕਿਵੇਂ ਰਿਸ਼ਤਾ ਸ਼ੁਰੂ ਹੁੰਦਾ ਹੈ?
ਅਸਲ 'ਚ ਇੱਥੇ ਇੱਕ ਕਹਾਣੀ ਹੈ, ਇਹਦਾ ਨਾ ਇੱਕ ਆਧਾਰ ਹੈਗਾ।
ਦੱਸੋ ਜੀ, ਬਿਲਕੁਲ।
ਉਹ ਇਹ ਹੈ ਕਿ ਇੱਕ ਸਿੱਖਿਆ ਦੀ ਉਮਰ ਤੋਂ ਬਾਅਦ ਮੈਂ ਯੂਰਪ ਦੇ ਦੇਸ਼ਾਂ ਦੇ ਵਿੱਚ ਚਲਾ ਗਿਆ ਸੀਗਾ।
ਅੱਛਾ ਜੀ।
ਤੇ ਜਿਹਦੇ ਵਿੱਚ ਉੱਥੇ ਹੀ ਮੈਨੂੰ ਉਦੋਂ ਪ੍ਰਿਥੀਪਾਲ ਸਿੰਘ ਰੰਧਾਵੇ ਦਾ ਕਤਲ ਹੋ ਗਿਆ ਸੀਗਾ ਪੰਜਾਬ ਸਟੂਡੈਂਟਸ ਯੂਨੀਅਨ ਦੇ ਵਿੱਚ। ਤੇ ਮੈਨੂੰ ਉੱਥੇ ਕੁਛ ਇਹ ਜਦੋਂ ਮੈਨੂੰ ਇੱਕ ਪੇਪਰ ਮਿਲਿਆ ਉੱਥੇ, ਉਹਦੇ 'ਚ ਉਹਦੀ ਫੋਟੋ ਦੇਖੀ ਤੇ ਦੇਖਿਆ ਕਿ ਪੰਜਾਬ ਦੇ ਵਿੱਚ ਉਹਦਾ ਕਤਲ ਹੋ ਗਿਆ। ਉਹ ਫੋਟੋ ਦੇਖ ਕੇ ਨਾ ਮੇਰਾ ਉਹਦੇ ਨਾਲ ਕੁਛ ਇਸ ਤਰ੍ਹਾਂ ਦਾ ਹੋ ਗਿਆ, ਮਤਲਬ ਕੋਈ ਇਹੋ ਜਿਹੀ ਸਾਂਝ ਬਣ ਗਈ ਵੀ ਮੈਨੂੰ ਬਹੁਤ ਪੀੜ ਹੋਈ ਇਸ ਗੱਲ ਦੀ।
ਠੀਕ ਹੈ ਜੀ।
ਤੇ ਨਾਲ ਦੀ ਨਾਲ ਸਬੱਬ ਵਸ ਕੀ ਹੋਇਆ ਕਿ ਮੇਰੇ ਹੱਥ ਇੱਕ ਕਿਤਾਬ ਲੱਗੀ, ਮੈਂ ਨਾਸਤਿਕ ਕਿਉਂ ਹਾਂ, ਜਿਹੜੀ ਕਿ ਸ਼ਹੀਦ ਭਗਤ ਸਿੰਘ ਦੀ। ਬਿਲਕੁਲ। ਮੈਂ ਜਾਣੀ ਰੱਬ ਦੇ ਜਾਂ ਧਰਮ ਦੇ ਚੱਕਰ ਚੋਂ ਨਿਕਲ ਗਿਆ ਸੀ। ਉਸ ਦਿਨ ਤੋਂ ਬਾਅਦ ਮੈਂ ਇੱਕ ਪੱਕਾ ਨਾਸਤਿਕ ਹੋ ਗਿਆ ਸੀ। ਤੇ ਦੂਸਰਾ, ਉਸ ਤੋਂ ਬਾਅਦ ਜਦੋਂ ਮੈਨੂੰ ਇਹ ਲੱਗਾ ਕਿ ਵੀ ਜਦੋਂ ਵੀ ਮੈਂ ਪੰਜਾਬ ਗਿਆ, ਮੈਂ ਕੁਛ ਇਸ ਤਰ੍ਹਾਂ ਦਾ ਕਰਨਾ ਹੈਗਾ ਕਿ ਆਹ ਜਿਹੜੀਆਂ ਤਾਕਤਾਂ ਨੇ ਪ੍ਰਿਥੀਪਾਲ ਸਿੰਘ ਰੰਧਾਵੇ ਨੂੰ ਮਾਰਿਆ ਹੈਗਾ, ਮੈਂ ਉਹਨਾਂ ਦੇ ਵਿਰੁੱਧ ਜੇ ਕੋਈ ਲੋਕ ਹੋਏ, ਮੈਂ ਉਹਨਾਂ ਦੇ ਵਿੱਚ ਸ਼ਾਮਲ ਹੋਣਾ ਹੈ। ਭਗਤ ਸਿੰਘ ਹੋਰਾਂ ਦਾ ਨਵਾਂ ਖੂਨ ਸੀਗਾ, ਉਹ ਇਨਕਲਾਬ, ਕ੍ਰਾਂਤੀ, ਉਹ ਸਾਰਾ ਕੁਛ ਮੇਰੇ ਮਨ ਦੇ ਵਿੱਚ ਸੀ। ਤੇ ਜਦੋਂ ਫਿਰ ਮੈਂ ਵਾਪਸ ਆਇਆ ਲਗਭਗ 80 ਦੇ ਵਿੱਚ, ਤਾਂ ਮੈਂ ਉਹ ਉਸ ਵੇਲੇ ਇੱਕ ਗੁਪਤ ਪਾਰਟੀ ਹੁੰਦੀ ਸੀ, ਮੈਂ ਉਹਨਾਂ ਦੇ ਵਿੱਚ ਸ਼ਾਮਲ ਹੋ ਗਿਆ। ਮੈਂ ਉਹਨਾਂ ਦੇ ਵਿੱਚ ਕੰਮ ਕਰਦਾ ਰਿਹਾ ਵੱਖ-ਵੱਖ ਖੇਤਰਾਂ 'ਚ। ਬਠਿੰਡੇ ਵੀ ਮੈਂ ਉਹ ਕੰਮ ਕੀਤਾ, ਬਠਿੰਡਾ ਦੇ ਏਰੀਏ ਦੇ ਵਿੱਚ। ਪਰ ਉਸ ਤੋਂ ਬਾਅਦ ਕੀ ਹੋਇਆ ਵੀ ਸਾਡੀ ਉਹ ਜਿਹੜੀ ਪਾਰਟੀ ਸੀ, ਉਹਦੇ ਵਿੱਚ ਫੁੱਟ ਦਰ ਫੁੱਟ ਪੈਂਦੀ ਚਲੀ ਗਈ, ਜਿਹਦੇ ਕਰਕੇ ਅਸੀਂ ਜਿਸ ਕਿਸਮ ਦੇ ਇੱਕ ਛੋਟਾ ਪੱਧਰ ਸੀ ਸਾਡਾ ਉਸ ਪਾਰਟੀ ਦੇ ਵਿੱਚ, ਅਸੀਂ ਮਾਯੂਸ ਹੋਏ, ਸਾਨੂੰ ਕੁਛ ਪਤਾ ਨਾ ਲੱਗਾ। ਤੇ ਮੈਂ ਮਤਲਬ ਇਹ ਸੋਚਿਆ ਵੀ ਹੁਣ ਵਾਪਸ ਚੱਲੀਏ। ਤੇ ਜਦੋਂ ਵਾਪਸੀ ਦੀ ਗੱਲ ਹੋਈ ਤਾਂ ਮੇਰਾ ਇੱਕ ਉੱਥੇ ਜਿਹਨੂੰ ਮੈਂ ਬਹੁਤ ਪਿਆਰ ਕਰਦਾ ਸੀ ਲੜਕੇ ਨੂੰ, ਉਹ ਵੀ PSU 'ਚ ਕੰਮ ਕਰਦਾ ਸੀ, ਪੜ੍ਹਦਾ ਵੀ ਸੀ, ਉਹਦਾ ਨਾਂ ਭੋਲਾ ਸਿੰਘ ਗਿੱਲ ਪੱਤੀ ਹੈਗਾ। ਤੇ ਉਹ ਮੈਨੂੰ ਬਾਈ ਕਹਿੰਦਾ ਹੁੰਦਾ ਸੀ, "ਬਾਈ ਜੀ, ਹੁਣ ਤੁਸੀਂ ਫਿਰ ਆਪਣੇ ਵਿਆਹ ਵਿਊਹ ਬਾਰੇ ਦੱਸੋ।" ਮੇਰੀ ਉਮਰ ਲਗਭਗ ਉਸ ਵੇਲੇ 28 ਕੁ ਵਰ੍ਹਿਆਂ ਦੀ ਸੀ। ਮੈਂ ਉਹਨੂੰ ਕਿਹਾ ਵੀ ਯਾਰ, ਵੀ ਜਿਸ ਕਿਸਮ ਦਾ ਮੇਰਾ ਸੁਭਾਅ ਏ, ਵੀ ਇਸ ਕਿਸਮ ਦੀ ਮੈਨੂੰ ਤਾਂ ਨਹੀਂ ਲੱਗਦਾ ਵੀ ਕੋਈ ਕੁੜੀ ਮਿਲ ਜੂਗੀ। ਤੇ ਵੀ ਹੁਣ ਕਿਹੜੀ ਕੁੜੀ ਨੂੰ ਅੱਜ ਕੱਲ੍ਹ ਦੇ ਵਿੱਚ ਇਹ ਸਾਰਾ ਕੁਛ ਆਪਣਾ ਮਨ ਮਾਰੂਗੀ, ਜਿਹੜੀ ਮੇਰੇ ਨਾਲ ਰਹਿ ਸਕੂਗੀ, ਇਹ ਕਿਵੇਂ ਉਹ ਮੇਰੇ ਨਾਲ ਭੁੱਖ ਦੁੱਖ ਕੱਟ ਲੂਗੀ ਯਾਰ, ਵੀ ਔਖਾ। ਉਹ ਕਹਿੰਦਾ, "ਚਲੋ ਮੈਂ ਗੱਲ ਕਰਕੇ ਦੇਖਦਾ ਕਿ ਚਲਾਉਣਾ, ਇਸ ਤਰ੍ਹਾਂ ਦੇ ਮੇਰੇ ਕੋਲ ਹੈਗੇ ਬਾਅਦ 'ਚ।" ਚਲੋ ਇਹ ਅਗਲੀ ਗੱਲ ਵੀ ਉਹਨਾਂ ਨੇ ਇਹਦੇ ਪਿਓ ਦੇ ਨਾਲ ਗੱਲ ਹੋਈ, ਹੈ ਨਾ, ਤੇ ਉਹ ਅਸੀਂ ਇੱਕ ਦੂਜੇ ਨੂੰ, ਸਿਲਸਿਲਾ ਚੱਲਿਆ ਮਿਲਣ ਦਾ। ਇਹ ਵੀ ਮੈਨੂੰ ਉੱਥੇ ਬਠਿੰਡੇ ਰਜਿੰਦਰਾ ਕਾਲਜ ਦੇ ਵਿੱਚ ਮਿਲੀ, ਠੀਕ ਹੈ। ਮੈਂ ਆਪਣੇ ਬਾਰੇ ਚਲੋ ਦੱਸਿਆ ਉਹਨਾਂ ਨੂੰ, ਇਹਦੇ ਫਾਦਰ ਸਾਹਿਬ ਨਾਲ ਗੱਲ ਹੋਈ। ਤੇ ਉਸ ਤੋਂ ਬਾਅਦ ਕਿਉਂਕਿ ਮੈਂ ਇੱਕ ਆਦਰਸ਼ ਨੂੰ ਅਪਣਾਇਆ ਹੋਇਆ ਸੀਗਾ, ਤੇ ਕਿਉਂਕਿ ਮੇਰੀ ਸ਼ਰਤ ਵੀ ਬੜੀ ਕਸੂਤੀ ਸੀਗੀ। ਕਸੂਤੀ ਇਹ ਸੀਗੀ ਜਿਹੜੀ, ਮੇਰੀਆਂ ਦੋ ਸ਼ਰਤਾਂ ਸੀ ਕਿ ਇੱਕ ਤਾਂ ਮੈਂ ਬਰਾਤ ਨਹੀਂ ਲੈ ਕੇ ਆਉਣੀ, ਨੰਬਰ 2 ਮੈਂ ਦਾਜ ਨਹੀਂ ਲੈਣਾ ਕਿਸੇ ਕਿਸਮ ਦਾ। ਉਹ ਜਦੋਂ ਮੇਰੇ ਕੋਲ ਵਾਪਸ ਆਇਆ ਘੰਟੇ ਕੁ ਪਿੱਛੋਂ, ਤਾਂ ਉਹ ਆ ਕੇ ਉਹਨਾਂ ਨੇ ਇੱਕ ਮਹਿੰਦੀ ਲੱਗਿਆ ਰੁਪਈਏ ਦਾ ਨੋਟ ਸੀਗਾ, ਮੇਰੀ ਜੇਬ 'ਚ ਪਾ ਤਾ ਵੀ ਕਾਕਾ ਜੀ, ਅੱਜ ਤੋਂ 40 ਦਿਨ ਨੂੰ ਬਰਾਤ ਲੈ ਕੇ ਆ ਜਾਓ। ਬਰਾਤ ਮਤਲਬ ਉਹੀ ਪੰਜ ਛੇ ਬੰਦੇ। ਤੇ ਮੈਂ ਜੀ ਉਹ ਰੁਪਈਆ ਵੀ ਉਹਨਾਂ ਦੇ ਹੱਥ 'ਚ ਫੜਾ ਤਾ ਵੀ ਇਸ ਰਿਸ਼ਤੇ ਦੇ ਵਿੱਚ ਪੈਸਾ ਤਾਂ ਸ਼ਾਮਿਲ ਨਹੀਂ ਕਰਨਾ ਹੈਗਾ ਬਿਲਕੁਲ।
ਹਾਂ, ਜ਼ਬਾਨ ਹੋ ਗਈ ਕਾਫੀ ਹੈ। ਤੇ ਉਸ ਤੋਂ ਬਾਅਦ ਅਸੀਂ 40 ਦਿਨ ਪਿੱਛੋਂ ਗਏ ਹਾਂ, 6 ਬੰਦੇ, ਤੇ ਇੱਕ ਵਿਹੜੇ ਦੇ ਵਿੱਚ ਇਹਨਾਂ ਦੇ ਵਿੱਚ ਰਸਮ ਹੋਈ। ਰਸਮ ਦੇ ਵਿੱਚ ਅਸੀਂ ਇੱਕ ਦੂਜੇ ਦੇ ਹਾਰ ਪਾਏ ਤੇ ਜਾਣੀ ਵੀ ਉਹ ਉਸ ਇਲਾਕੇ ਦੇ ਲਈ, ਉਹਨਾਂ ਲੋਕਾਂ ਦੇ ਲਈ ਜਿਹੜੇ ਦੇਖ ਰਹੇ ਸੀ, ਇਹ ਸਾਰਾ ਕੁਝ ਅਦਭੁਤ ਸੀਗਾ। ਤੇ ਸੱਚਮੁੱਚ ਉਹ ਦਿਨ ਤੇ ਅੱਜ ਦਾ ਦਿਨ ਰਿਸ਼ਤਾ ਨਿਭ ਰਿਹਾ ਹੈਗਾ ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਹੈ ਨਾ।
ਅੱਛਾ, ਫਿਰ ਦੇਖਣ ਵੀ ਆਏ ਦੂਰੋਂ ਲੋਕ ਵੀ ਇਹ ਕਿਸ?
ਹਾਂ, ਬਹੁਤ ਬਹੁਤ ਪਿੰਡ ਦੇ ਲੋਕਾਂ ਨੂੰ ਬਹੁਤ ਸੀਗਾ।
ਹਾਂ,
ਅੱਛਾ ਜੀ।
ਐਂ ਤਾਂ ਉਦੋਂ ਪਹਿਲਾਂ, ਬਾਅਦ 'ਚ ਤਾਂ ਮੇਰੀ ਸਿਸਟਰ ਦਾ ਵੀ ਐਂ ਹੋਇਆ ਤੇ ਬਾਅਦ 'ਚ ਤਾਂ ਉਹੀ ਪਰਿਵਾਰ ਦੇ ਮੈਂਬਰ ਇਹ ਵੀ ਕਹਿੰਦੇ ਰਹੇ ਵੀ ਸਵਰਨ ਆਪਦੇ ਵਰਗਾ ਮੁੰਡਾ ਸਾਡੀ ਕੁੜੀ ਨੂੰ ਵੀ ਲੱਭ ਦੇ।
ਅੱਛਾ ਜੀ।
ਫਿਰ ਇਸ ਗੱਲ 'ਤੇ ਵੀ ਪੰਗਾ ਪੈ ਗਿਆ ਵੀ ਐਂ ਕਿਵੇਂ, ਵੀ ਇਹ ਕਹਿੰਦੇ ਆ ਵੀ ਨਾ ਤਾਂ ਅਸੀਂ ਇੱਧਰੋਂ ਕੁਛ ਲੈਂਦੇ ਹਾਂ, ਨਾ ਮੈਂ ਆਪਦੇ ਘਰਦਿਆਂ ਤੋਂ। ਮੇਰੇ ਫਾਦਰ ਨੂੰ ਇਹ ਗੱਲ ਬਹੁਤ ਵਧੀਆ ਲੱਗੀ। ਇਹਨਾਂ ਨੇ ਇੱਕੋ ਗੱਲ ਕਹੀ, ਕਹਿੰਦੇ ਦੇਖੋ ਮੇਰੇ ਕੋਲ ਕੁਛ ਵੀ ਨਹੀਂ, ਮੈਂ ਇਕੱਲਾ, ਮੇਰੇ ਕੋਲ ਕੋਈ ਐਡੀ ਪ੍ਰਾਪਰਟੀ ਨਹੀਂ, ਪਰ ਮੈਂ ਇੱਕ ਗੱਲ ਦਾਅਵੇ ਨਾਲ ਕਹਿਣਾ ਵੀ ਜੇ ਸਾਡਾ ਵਿਆਹ ਹੁੰਦਾ ਅਸੀਂ ਭੁੱਖੇ ਨਹੀਂ ਮਰਦੇ, ਕਿਉਂਕਿ ਸਾਡੇ ਹੱਥ ਹੈਗੇ, ਅਸੀਂ ਕੰਮ ਕਰਕੇ ਖਾ ਸਕਦੇ ਹਾਂ।
ਹੂੰ।
ਅੱਛਾ ਸਰ, ਆਪਣਾ ਪਿਛਲੇ ਪਰਿਵਾਰ ਦੀ ਬੈਕਗ੍ਰਾਉਂਡ ਬਾਰੇ ਦੱਸਿਓ ਤੁਸੀਂ, ਆਪਣੇ ਪਰਿਵਾਰ 'ਚ ਕੌਣ ਕੌਣ ਸੀ?
ਮੇਰਾ ਪਿੰਡ ਚੂਹੜ ਮਾਜਰਾ ਜੀ, ਇੱਥੇ ਜਿੱਥੇ ਆਪਾਂ ਬੈਠੇ ਹਾਂ ਇੱਥੋਂ 8 ਕਿਲੋਮੀਟਰ ਦੀ ਦੂਰੀ 'ਤੇ ਹੈ ਤੇ ਬਸ ਸਧਾਰਨ ਕਿਸਾਨ ਪਰਿਵਾਰ ਦੇ ਵਿੱਚ ਸੀਗਾ। ਮੇਰਾ ਮਤਲਬ ਜਨਮ ਹੋਇਆ ਹੈਗਾ। ਮੇਰੇ ਜਿਹੜੇ ਬਾਪੂ ਜੀ ਸੀਗੇ, ਮਦਰ ਸੀਗੇ, ਬਿਲਕੁਲ ਅੰਗੂਠਾ ਛਾਪ ਸੀਗੇ।
ਅੱਛਾ ਜੀ।
ਤੇ ਬਾਪੂ ਜੀ ਤਾਂ ਜਾਣੀ ਵੀ ਥੋੜ੍ਹੀ ਦਾਰੂ ਦੂਰੂ ਪੀ ਕੇ ਵੀ ਘਰ ਵੜਦੇ ਸੀਗੇ, ਵੀ ਘਰ ਦੇ ਵਿੱਚ ਕੋਈ ਬਹੁਤਾ ਵਧੀਆ ਮਾਹੌਲ ਨਹੀਂ ਸੀਗਾ। ਮਾਂ ਸਾਡੀ ਬਾਰੇ ਦੱਸਦੇ ਆ ਵੀ ਸਾਡੇ ਤੋਂ ਪਹਿਲਾਂ ਉਹ ਬਾਪੂ ਦੇ ਨਾਲ ਖੇਤਾਂ 'ਚ ਕੰਮ ਵੀ ਕਰਾਉਂਦੀ ਰਹੀ ਹੈ, ਇੱਥੋਂ ਤੱਕ ਕਿ ਹਲ ਵੀ ਉਹਨੇ ਵਾਹਿਆ ਹੈਗਾ। ਅਤੇ ਚਲੋ ਫਿਰ ਵੀ ਅਸੀਂ ਸਮੇਂ ਦਾ ਸ਼ੁਕਰ ਕਰਦੇ ਹਾਂ ਕਿ ਸਾਨੂੰ ਥੋੜ੍ਹਾ ਬਹੁਤਾ ਉਹੋ ਜਿਹੇ ਪਰਿਵਾਰ ਦੇ ਵਿੱਚ ਪੜ੍ਹਨ ਦਾ ਮੌਕਾ ਮਿਲਿਆ, ਪੜ੍ਹੇ ਲਿਖੇ ਲੋਕਾਂ ਦੇ ਨਾਲ ਬੈਠਣ ਦਾ ਮੌਕਾ ਮਿਲਿਆ, ਅੱਗੇ ਵਧਣ ਦਾ ਮੌਕਾ ਮਿਲਿਆ। ਸੋ ਅਸੀਂ 4 ਭਰਾ, 3 ਭੈਣਾਂ, ਸੋ ਇੰਨਾ ਵੱਡਾ ਪਰਿਵਾਰ ਹੈ।
ਹੂੰ। ਤੁਸੀਂ ਤਾਂ ਸਾਰੀ ਦੁਨੀਆ ਫਰੋਲਤੀ ਸੀ, ਤੁਹਾਡੇ ਪਰਿਵਾਰ ਨੇ ਵੀ ਦੁਨੀਆ ਤੁਹਾਡੇ ਲਈ ਫਰੋਲੀ ਹੋਊਗੀ ਕਿ ਕੋਈ ਇਹੋ ਜਿਹਾ ਮੁੰਡਾ ਜਿਹੜਾ ਸਾਡੀ ਕੁੜੀ ਦੀਆਂ ਸ਼ਰਤਾਂ 'ਤੇ ਖਰਾ ਉਤਰ ਪਾਵੇ, ਵੀ ਕੋਈ ਇਹੋ ਜਿਹਾ ਲੱਭਿਆ ਜਾਵੇ। ਤੇ ਤੁਹਾਨੂੰ ਸਰ ਦਾ ਜਦੋਂ ਪਹਿਲੀ ਵਾਰ ਰਿਸ਼ਤਾ ਆਇਆ ਜਾਂ ਜਦੋਂ ਸਰ ਨੂੰ ਤੁਸੀਂ ਮਿਲੇ, ਤੁਹਾਨੂੰ ਇਹ ਲੱਗਿਆ ਕਿ ਹਾਂ, ਪਰਮਾਤਮਾ ਨੇ ਮੇਰੇ ਲਈ ਇਹਨੂੰ ਭੇਜਿਆ?
ਹਾਂ ਬੇਟੇ, ਮੈਨੂੰ ਐਂ ਲੱਗਦਾ ਹੁੰਦਾ ਸੀਗਾ ਵੀ ਇੱਕ ਤਾਂ ਮੈਨੂੰ ਐਂ ਲੱਗਦਾ ਸੀ ਇਹਨਾਂ ਦਾ ਸਾਰਾ ਪਰਿਵਾਰ ਨਾ ਸੁਨੱਖਾ ਬਹੁਤ ਹੈ।
ਅੱਛਾ।
ਸਾਡੇ ਮਦਰ ਇਨ ਲਾ ਬਹੁਤ ਚੰਗੇ ਸੀ, ਇਹਨਾਂ ਦੇ ਮਦਰ ਬਹੁਤ ਚੰਗੇ ਸੀ, ਮੇਰਾ ਤਾਂ ਉਹਨਾਂ ਨੇ ਬਹੁਤ ਪਿਆਰ ਕੀਤਾ, ਕਦੇ ਉੱਚੀ ਨਹੀਂ ਬੋਲਦੇ ਦੇਖੇ ਮੈਂ ਇੰਨੇ ਸਾਲਾਂ 'ਚ ਉਹ। ਅਤੇ ਮੈਨੂੰ ਐਂ ਜੇ ਤਾਂ ਫੀਲ ਹੁੰਦਾ ਸੀਗਾ ਵੀ ਯਾਰ ਇਹਨਾਂ ਦਾ ਟੱਬਰ ਸੁਨੱਖਾ ਬਹੁਤ ਹੈ। ਇਹ ਗੱਲ ਮੇਰੇ ਬਾਪੂ ਜੀ ਨੇ ਵੀ ਕਹਿਤੀ ਸੀ ਵੀ ਸਾਡੀ ਕੁੜੀ ਦਾ ਨਾ ਸੁਭਾਅ ਇੰਨਾ ਠੰਡਾ ਨਹੀਂ ਹੈਗਾ, ਤੂੰ ਉਹਦੇ ਨਾਲ ਕਿਵੇਂ ਕੱਟ ਲਏਗਾ, ਹੈ ਨਾ। ਮੈਨੂੰ ਉਸ ਗੱਲ 'ਚੋਂ ਸੀ, ਮੈਂ ਉਹ ਗੱਲ ਕਰੀ ਵੀ ਸੀ ਸਵਰਨ ਨੂੰ, ਪਤਾ ਨਹੀਂ ਯਾਦ ਹੈ ਕਿ ਨਹੀਂ, ਵੀ ਤੁਹਾਡਾ ਪਰਿਵਾਰ ਐਂ ਵੀ ਕਿਤੇ ਐਂ ਜੇ ਤਾਂ ਨਹੀਂ ਹੋ ਜਾਊਗਾ। ਅਤੇ ਮੈਨੂੰ ਬੜਾ ਚੰਗਾ ਲੱਗਿਆ ਜਦੋਂ ਇਹਨਾਂ ਨੇ ਕਿਹਾ ਵੀ ਤੇਰੇ ਸਾਰੇ ਅੰਗ ਪੈਰ ਚੱਲਦੇ ਆ, ਤੈਨੂੰ ਕੀ ਹੋਇਆ, ਤੂੰ ਬਹੁਤ ਵਧੀਆ, ਵੀ ਐਂ ਕਿਉਂ ਕਿਹਾ। ਮੈਨੂੰ ਉਹ ਗੱਲ ਬਹੁਤ ਚੰਗੀ ਲੱਗੀ।
ਅੱਛਾ ਜੀ।
ਇਹ ਤਾਂ ਭਗਤ ਸਿੰਘ ਵੀ ਕਹਿੰਦਾ ਸੀ, ਕਹਿੰਦਾ ਜਿਹੜਾ ਧਰਮ ਹੈ ਨਾ, ਇਹ ਮਨੁੱਖ ਦਾ ਨਿੱਜੀ ਮਾਮਲਾ ਹੈ, ਉਹਨੇ ਕਿਵੇਂ ਜਿਉਣਾ। ਤੇ ਜੇ ਬੰਦਾ ਇਸ ਗੱਲ ਤੇ ਆਉਂਦਾ, ਕੋਈ ਗੱਲ ਨਹੀਂ, ਕਦੇ ਕੋਈ ਪ੍ਰੋਬਲਮ ਨਹੀਂ ਆਈ ਬੇਟਾ।
ਹੂੰ।
ਐਂ ਥੋੜਾ ਵੀ ਅੰਕਲ ਵੀ ਗੁਰੂਆਂ ਬਾਰੇ ਐਂ ਕਹੀ ਜਾਂਦੇ ਆ। ਇਹਨਾਂ ਦਾ ਚੱਕਰ ਇਹ ਸੀ ਕਿ ਯਾਰ ਲੋਕ ਮੰਨੀ ਜਾਂਦੇ ਆ, ਮੱਥਾ ਟੇਕੀ ਜਾਂਦੇ ਆ, ਗੱਲ ਤੇ ਤਾਂ ਇੱਕ ਤੇ ਵੀ ਨਹੀਂ ਚੱਲਦੇ।
ਪਰ ਉਹਨਾਂ ਦੀ ਸੋਚ ਨੂੰ ਨਹੀਂ ਮੰਨਦੇ।
ਹਾਂ
ਅਸਲ 'ਚ ਮੈਂ ਥੋੜ੍ਹਾ ਜਿਹਾ ਇਸ ਤਰ੍ਹਾਂ ਸਮਝਦਾ, ਹੁਣ ਜੇ ਵੀ ਕਿਸੇ ਆਪਾਂ ਕਹਿੰਦੇ ਆ ਨਾ ਵੀ ਮੁੱਖ ਚਾਰ ਧਰਮ ਨੇ, ਹਾਲਾਂਕਿ ਧਰਮ ਤੋਂ ਬਾਅਦ ਬੰਦਾ ਫਿਰਕਿਆਂ ਦੇ ਵਿੱਚ ਹੋਰ ਬਹੁਤ ਕਾਸੇ ਦੇ ਵਿੱਚ ਟੁੱਟਿਆ ਹੋਇਆ।
ਹਾਂ ਹਾਂ, ਕਿੰਨਾ ਕੁਛ ਵੰਡਿਆ ਗਿਆ
ਮੈਂ ਥੋੜ੍ਹਾ ਜਿਹਾ ਇਹ ਸਮਝਦਾ ਵੀ ਮੰਨ ਲਓ ਜੇ ਚਾਰ ਧਰਮ ਵੀ ਮੰਨਦੇ ਹੋ, ਇੱਕ ਬੰਦੇ ਦਾ ਜਿਹੜਾ ਵੀ ਧਰਮ ਹੈ, ਇਹਦਾ ਮਤਲਬ ਦੁਨੀਆ ਦੇ 75% ਲੋਕਾਂ ਨਾਲੋਂ ਤਾਂ ਕੱਟਿਆ ਗਿਆ ਨਾ। ਉਹਨੂੰ ਆਪਣਾ 25% ਜਿਹੜਾ ਪਰਿਵਾਰ ਹੈਗਾ ਉਸ ਧਰਮ ਦੇ ਲੋਕ ਵਧੀਆ ਲੱਗਣਗੇ। ਅਤੇ ਕਿੱਥੇ ਮੇਰੇ ਵਰਗਾ ਜੀ ਸਾਰੇ ਹੀ ਧਰਮਾਂ ਨੂੰ ਫਿਰਕਿਆਂ ਨੂੰ ਆਪਣੇ ਕਲਾਵੇ ਦੇ ਵਿੱਚ ਲੈਂਦਾ ਹੈਗਾ,
ਵੀ ਇਨਸਾਨੀਅਤ ਤੋਂ।
ਵੀ ਸਾਰੇ ਹੀ ਮੇਰੇ ਨੇ, ਇਨਸਾਨ
ਸਾਰੇ
ਹਾਂ,
ਹੀ ਨੇ।
ਹੀ ਮੇਰੇ ਨੇ, ਠੀਕ ਹੈ ਨਾ। ਅਤੇ ਇਸ ਕਰਕੇ ਜਾਣੀ ਇਹਨੂੰ ਤੁਸੀਂ ਇਸ ਰੂਪ ਦੇ ਵਿੱਚ ਨਾ ਲਓ ਕਿ ਬੰਦਾ ਰੱਬ ਦੀ ਹੋਂਦ ਨੂੰ ਨਹੀਂ ਮੰਨਦਾ, ਪਰ ਜਿਹੜੇ ਲੋਕ ਰੱਬ ਨੂੰ ਮੰਨਦੇ ਨੇ ਮੈਂ ਉਹਨਾਂ ਨੂੰ ਮੰਨਦਾ।
ਤਾਂ ਕਦੇ ਕਰੂਅਲ ਹੋਵੇ
ਕਿਆ। ਅੱਛਾ ਮੈਮ, ਫਿਰ ਵਿਆਹ ਤੋਂ ਬਾਅਦ ਇੱਕ ਤੁਹਾਡੀ ਜ਼ਿੰਦਗੀ ਦੇ ਵਿੱਚ ਚੇਂਜ ਆਉਣਾ ਹੁੰਦਾ ਗਾ, ਜਦੋਂ ਇੱਥੇ ਵਿਆਹ ਕੇ ਆਏ, ਫਿਰ ਉਸ ਤੋਂ ਬਾਅਦ ਜ਼ਿੰਦਗੀ 'ਚ ਕੀ ਬਦਲਾਅ ਆਉਂਦਾ? ਤੁਸੀਂ ਦੋਨੇ ਇੱਕ ਜਿਵੇਂ ਤੁਸੀਂ ਸ਼ੁਰੂ 'ਚ ਗੱਲ ਆਖੀ ਸੀ, ਮੈਂ ਕੁੱਲੀ 'ਚ ਰਹਿ ਲੂੰਗੀ, ਹੈ ਨਾ, ਮੈਨੂੰ ਪੈਸੇ ਨਾਲ, ਜਿਵੇਂ ਸਰ ਨੇ ਵੀ ਆਖਿਆ ਮੇਰੇ ਕੋਲੇ ਪੈਸਾ ਭਾਈ ਇੰਨਾ ਜ਼ਿਆਦਾ ਨਹੀਂ ਹੈਗਾ, ਹੈ ਨਾ। ਨਾ ਮੈਂ
ਹੈ ਹੀ ਨਹੀਂ ਸੀ ਜ਼ਿਆਦਾ ਕਿ ਜਮੇ ਨਹੀਂ ਸੀ,
ਅੱਛਾ।
ਜਮੇ ਨਹੀਂ ਸੀ।
ਅੱਛਾ, ਜਦੋਂ ਇੱਥੇ ਆਏ ਉਦੋਂ ਕਿਹੋ ਜਿਹਾ ਮਾਹੌਲ ਮਿਲਿਆ ਤੁਹਾਨੂੰ? ਕੁੜੀ ਦੀ ਤਾਂ ਬਹੁਤ
ਮੈਨੂੰ ਯਾਦ ਹੈ ਬੇਟੇ, ਬਾਜ਼ਾਰ ਦੇ ਵਿੱਚ ਇਹਨਾਂ ਨੇ ਇੱਕ ਆਪਣੀ ਮਾਰਕੀਟ ਦੇ ਵਿੱਚ ਹੀ ਚਮਕੌਰ ਸਾਹਿਬ ਛੋਟਾ ਜਿਹਾ। ਪਹਿਲਾਂ ਤਾਂ ਸਭ ਤੋਂ ਵੱਧ ਖੁਸ਼ੀ ਮੈਨੂੰ ਇਹ ਸੀਗੀ ਵੀ ਚਮਕੌਰ ਸਾਹਿਬ ਦੀ ਧਰਤੀ 'ਤੇ ਆ ਮੈਂ, ਹੈ ਨਾ। ਮੈਨੂੰ ਸੱਚੀ ਹੁਣ ਵੀ ਮੈਂ ਸਵੇਰੇ ਜਦੋਂ ਮੈਂ ਉੱਠਦੀ ਹੁੰਦੀ ਹਾਂ, ਇੱਕ ਵਾਰ ਜ਼ਰੂਰ ਹੱਥ ਲਾਉਂਦੀ ਹਾਂ ਹੇਠਾਂ ਧਰਤੀ ਨੂੰ।
ਧਰਤੀ।
ਉੱਠਣ ਸਾਰ ਮੈਂ ਨਾ ਹੱਥ ਲਾਉਂਦੀ ਹਾਂ ਧਰਤੀ ਨੂੰ, ਕਿਉਂਕਿ ਚਲੋ ਧਰਤੀ ਤਾਂ ਸਾਰੀ ਹੀ ਵਧੀਆ, ਸਾਰੀ ਦੁਨੀਆ ਦੀ ਧਰਤੀ ਵਧੀਆ ਹੈ, ਪਰ ਇਸ ਧਰਤੀ 'ਤੇ ਕੁਛ ਵੱਖਰਾ ਹੋਇਆ।
ਬਿਲਕੁਲ।
ਚਲੋ ਉਹ ਮੇਰੇ ਮਨ 'ਤੇ ਬੜਾ ਅਸਰ। ਦੂਜੀ ਗੱਲ ਬੇਟਾ ਵੀ ਮੈਂ ਇਹਨਾਂ ਦੀ ਮੈਂ ਆਪ ਵੀ ਕੰਮ ਬਹੁਤ ਕੀਤਾ ਬੇਟਾ। ਮੈਂ ਚਰਖਾ ਕੱਤਿਆ ਖੇਤਾਂ 'ਚ, ਮੈਂ ਨਰਮਾ ਚੁਗਿਆ। ਮੈਂ ਘਰੇ ਮੈਨੂੰ ਆਂਢ ਗੁਆਂਢ ਵੀ ਕਹਿੰਦਾ ਹੁੰਦਾ ਵੀ ਕੁੜੀ ਕਿੰਨਾ ਕੰਮ ਕਰਦੀ ਹੈ। ਮੈਨੂੰ ਕੰਮ ਕਰਨਾ ਸ਼ੁਰੂ ਤੋਂ ਚੰਗਾ ਲੱਗਿਆ ਪੇਕੇ ਪਿੰਡ ਤੇ ਆ ਕੇ ਮੈਨੂੰ ਔਖਾ ਨਹੀਂ ਲੱਗਿਆ ਬਿਲਕੁਲ ਵੀ।
ਪੇਕੇ ਪਿੰਡ।
ਇੱਥੇ ਇਹਨਾਂ ਦੀ ਇੱਕ ਦੁਕਾਨ ਦੇ ਵਿੱਚ ਕਿਰਾਏ 'ਤੇ ਇਹਨਾਂ ਨੇ ਪ੍ਰਿੰਟਿੰਗ ਪ੍ਰੈਸ ਲਾਈ ਹੋਈ ਸੀ, ਅਤੇ ਆ ਕੇ ਕਾਕਾ ਉਹ ਦੋ ਕਮਰੇ ਸੀ, ਮੂਹਰੇ ਇੱਕ ਬਰਾਂਡਾ ਜਿਹਾ ਸੀ।
ਅੱਛਾ ਜੀ।
ਪਹਿਲਾਂ ਤਾਂ ਮੈਂ ਉਹ ਝਾੜਿਆ, ਸਫਾਈ ਕਰੀ, ਹੈ ਨਾ, ਅਤੇ ਉਸ ਤੋਂ ਬਾਅਦ ਆਪ ਨਾਲ ਮੈਨੂੰ ਇਹ ਲੱਗਿਆ ਵੀ ਉਹ ਅੱਖਰ ਹੀ ਜੋੜਨੇ ਆ, ਵੀ ਮੈਂ ਵੀ ਕਰਦੀ ਰਹੂੰਗੀ। ਉਹ ਕੰਮ ਕੀਤਾ ਅਤੇ ਉਹਦੇ ਵਿੱਚ ਆਨੰਦ ਬੜਾ ਸੀ, ਕਿਉਂਕਿ ਮੈਨੂੰ ਐਂ ਲੱਗਦਾ ਸੀ ਕਿ ਹੁਣ ਮੈਂ ਨਾਟਕ ਜਿੰਨੇ ਮਰਜ਼ੀ ਕਰਾਂ, ਕੁਛ ਵੀ ਕਰ ਸਕਦੀ ਹਾਂ।
ਇਹਨਾਂ ਨੇ ਰੋਕਿਆ ਨਹੀਂ?
ਨਹੀਂ, ਸਗੋਂ ਇਹਨਾਂ ਨੇ ਤਾਂ ਮੈਨੂੰ ਹੁਲਾਰਾ ਦਿੱਤਾ ਵੀ ਤੂੰ ਕੰਮ ਕਰ।
ਅੱਛਾ ਜੀ।
ਹਾਂ।
ਅੱਛਾ, ਫਿਰ ਜਦੋਂ ਪ੍ਰਿੰਟਿੰਗ ਪ੍ਰੈਸ 'ਚ ਕੰਮ ਕਰਦੇ ਰਹੇ, ਫਿਰ ਉਸ ਤੋਂ ਬਾਅਦ ਕਿਵੇਂ ਥੀਏਟਰ ਵੱਲ ਨੂੰ ਸਬੱਬ ਬਣਦਾ, ਨਾਟਕਾਂ ਵੱਲ ਨੂੰ ਕਿਵੇਂ ਸਬੱਬ ਬਣਦਾ? ਕੋਈ ਪਹਿਲਾ ਦਿਨ ਜਦੋਂ ਇਹਨਾਂ ਨਾਲ ਡਿਸਕਸ ਕੀਤਾ ਹੋਵੇ ਤੁਸੀਂ ਜਾਂ ਤੁਸੀਂ?
ਨਹੀਂ, ਉਹ ਤਾਂ ਪਹਿਲਾਂ ਵੀ ਗੱਲਾਂ ਹੁੰਦੀਆਂ ਹੀ ਰਹਿੰਦੀਆਂ ਸੀ ਬੇਟਾ, ਉਹਦਾ ਤਾਂ ਕੋਈ ਚੱਕਰ ਨਹੀਂ ਸੀ।
ਅੱਛਾ, ਉਦੋਂ ਤਾਂ ਫੋਨ ਹੁੰਦੇ ਹੈ ਨਹੀਂ ਸੀਗੇ।
ਹਾਂ, ਉਹਦਾ ਨਹੀਂ ਫੋਨ ਨਹੀਂ ਸੀ, ਮਿਲ ਤਾਂ ਲੈਂਦੀ ਸੀ, ਉਸ ਇਲਾਕੇ 'ਚ ਸੀ ਨਾ ਇਹ ਗੱਲਬਾਤ ਤਾਂ ਚੱਲ।
ਹਾਂ, ਅੱਛਾ, ਪਹਿਲੇ। ਅੱਛਾ, ਬਠਿੰਡੇ।
ਉਦੋਂ ਬੇਟੇ ਚਿੱਠੀਆਂ ਹੁੰਦੀਆਂ ਸੀਗੀਆਂ, ਚਿੱਠੀਆਂ ਬਹੁਤ ਪਈਆਂ ਇਹਨਾਂ ਦੀਆਂ ਹੁਣ ਵੀ ਲਿਖੀਆਂ
ਅੱਛਾ ਜੀ।
ਅਸਲ 'ਚ ਬਹੁਤ ਔਖੇ ਲਾਂਘੇ ਭੰਨੇ ਆ ਜੀ ਇਹਨਾਂ ਨੇ ਵੀ, ਜਿਵੇਂ ਥੀਏਟਰ ਵਾਲੇ ਪਾਸੇ ਨੂੰ ਸਾਡੇ ਇੱਕ ਲੇਖਕ ਹੈ ਜਸਵੀਰ ਮੰਡ, ਅਤੇ ਉਹਨੇ ਨਾਟਕ ਸਭ ਤੋਂ ਪਹਿਲਾਂ ਇੱਕ ਕਿਤਾਬ ਲਿਖੀ ਸੀ, ਨਹੀਂ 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 ਕੁਛ ਹੋਰ ਹੈ, ਔੜ ਦੇ ਬੀਜ, ਔੜ ਦੇ ਬੀਜ ਮੇਰੇ ਕੋਲ ਹੀ ਛਪੀ ਸੀ ਉਹ।
ਹੋਈਆਂ। ਹਾਂ, ਬਹੁਤ। ਅੱਗ ਦੇ ਦਰਿਆ ਲਿਖੀ ਸੀ ਇੱਕ ਤਾਂ, ਇੱਕ ਔੜ ਦੇ ਬੀਜ।
ਅਤੇ ਉਹਨਾਂ ਦਿਨਾਂ 'ਚ ਸਭ ਤੋਂ ਪਹਿਲਾਂ ਉਹਨੇ ਇਹ ਵੀ ਸੋਚਿਆ ਕਿ ਇੱਕ ਨਾਟਕ ਤਿਆਰ ਕਰੀਏ। ਉਹ ਮੁੱਢਲੇ ਦਿਨ ਸੀਗੇ ਜੀ, ਮੇਰਾ ਬੱਚਾ ਛੋਟਾ ਸੀ, ਅਸੀਂ ਗੋਦੀ ਚੱਕ ਕੇ ਲੈ ਕੇ ਜਾਂਦੇ ਹੁੰਦੇ ਸੀ ਰੋਪੜ, ਈਵਨ ਥਰਮਲ ਪਲਾਂਟ ਦੇ ਵਿੱਚ ਰਿਹਰਸਲਾਂ ਹੁੰਦੀਆਂ ਹੁੰਦੀਆਂ ਸੀ।
ਬਹੁਤ ਮਿਹਨਤ, ਸਹੀ ਗੱਲ ਆ।
ਅੱਛਾ ਜੀ।
ਉੱਥੇ ਬੱਚੇ ਨੂੰ ਮੈਂ ਸਾਂਭਣਾ, ਇਹਨੇ ਰਿਹਰਸਲਾਂ ਕਰਨੀਆਂ, ਅਤੇ ਇਸ ਤਰ੍ਹਾਂ ਹੌਲੀ ਹੌਲੀ ਫਿਰ ਇਹ ਬਾਅਦ 'ਚ ਕਿਤੇ ਜਾ ਕੇ ਗੁਰਸ਼ਰਨ ਭਾਜੀ ਦੇ ਨਾਲ ਵੀ ਇਹਨੇ ਕੰਮ ਕੀਤਾ, ਜਾਂ ਫਿਰ ਮੇਰੀ ਵੀ ਥੋੜ੍ਹੀ ਜਿਹੀ ਲਗਨ ਹੋ ਗਈ। ਫਿਰ ਅਸੀਂ ਇੱਥੇ ਇੱਕ ਚੇਤਨਾ ਕਲਾ ਮੰਚ ਬਣਾਇਆ ਹੈ ਨਾ, ਉਹਦੇ ਵਿੱਚ ਕੰਮ ਕੀਤਾ।
ਠੀਕ ਹੈ ਜੀ।
ਹੌਲੀ ਹੌਲੀ ਫਿਰ ਸਾਡੇ ਨਾਲ ਹੋਰ ਨੌਜਵਾਨ ਜੁੜਦੇ ਗਏ, ਪੂਰੀ ਇੱਕ ਟੀਮ ਬਣ ਗਈ। ਫਿਰ ਇਲਾਕੇ ਦੇ ਵਿੱਚ ਅਸੀਂ ਜਿਹੜੀ ਇੱਕ ਜਨ ਚੇਤਨਾ ਹੁੰਦੀ ਹੈ, ਚਾਹੇ ਉਹ ਨਸ਼ਿਆਂ ਦੇ ਖਿਲਾਫ ਹੈ, ਚਾਹੇ ਉਹ ਦਾਜ ਦਹੇਜ ਦੇ ਖਿਲਾਫ ਹੈਗੀ ਹੈ, ਚਾਹੇ ਭਰੂਣ ਹੱਤਿਆ ਦੇ ਖਿਲਾਫ ਹੈਗੀ ਹੈ, ਉਹ ਸਾਰੇ ਅਸੀਂ ਮਤਲਬ ਇਸ ਤਰ੍ਹਾਂ ਦਾ ਇੱਕ ਜਨ ਚੇਤਨਾ ਦਾ ਸੁਨੇਹਾ ਨਾਟਕਾਂ ਰਾਹੀਂ ਦਿੰਦੇ ਰਹੇ।
ਉਹ ਨਾਟਕ ਕਰਦੀ ਰਹੀ ਫਿਰ।
ਸੋ ਇਹ ਕੋਈ ਇਸ ਤਰ੍ਹਾਂ ਦਾ ਸਬੱਬ ਹੋਇਆ ਵੀ ਫਿਰ ਹੌਲੀ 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 ਇਹ ਟਿਕ ਹੋ ਗਈ, ਛੋਟੀਆਂ ਛੋਟੀਆਂ ਕੋਈ ਵੀਡੀਓਜ਼ ਬਣਾਉਣੀਆਂ ਸ਼ੁਰੂ ਕੀਤੀਆਂ ਹੈ ਨਾ। ਉਹ ਫਿਰ ਇੱਕ ਤਾਂ ਹੈਗਾ ਵੀ ਹੁਨਰ ਹੈ ਜਿਹੜਾ ਉਹ ਖੜ੍ਹਦਾ ਨਹੀਂ, ਉਹ ਬੋਲਦਾ। ਅਤੇ ਜਿਹਦੇ 'ਚ ਜੇ ਉਹ ਇਹਦੇ 'ਚ ਹੁਨਰ ਸੀਗਾ, ਉਹ ਫਿਰ ਸਟੇਜ, ਛੋਟੀ ਸਟੇਜ 'ਤੇ ਵੀ ਬੋਲਿਆ, ਵੱਡੀ ਸਟੇਜ 'ਤੇ ਵੀ ਬੋਲਿਆ, ਛੋਟੇ ਪਰਦੇ 'ਤੇ ਵੀ ਬੋਲਿਆ ਅਤੇ ਵੱਡੇ ਪਰਦੇ 'ਤੇ ਵੀ ਬੋਲਿਆ। ਹੁਣ ਜਿਸ ਕਿਸਮ ਦਾ ਇਹਦਾ ਨਾਂ ਹੈਗਾ, ਉਹ 'ਚ ਮੈਨੂੰ ਵੀ ਮਾਣ ਹੁੰਦਾ ਜੀ ਇਹਦੇ ਨਾਲ। ਸਗੋਂ ਮੈਂ ਇਹ ਵੀ ਕਹਿ ਸਕਦਾ ਕੋਈ ਸਮਾਂ ਸੀ, ਕਿਉਂਕਿ ਮੈਂ 28 ਸਾਲ ਪੱਤਰਕਾਰੀ ਕੀਤੀ ਹੈਗੀ ਆ, ਅਤੇ ਤੁਹਾਨੂੰ ਪਤਾ ਹੀ ਹੈ ਵੀ ਪੱਤਰਕਾਰੀ ਉਂਝ ਤਾਂ ਇਹ ਹੈ ਵੀ ਇੱਕ ਕਿਸਮ ਦੀ ਇਸ ਕਿਸਮ ਦੀ ਵਡਿਆਈ ਹੈ ਵੀ ਇਹਦੇ 'ਚ ਹਰ ਕਿਸਮ ਦੇ ਲੋਕ ਆਉਣੇ ਸ਼ੁਰੂ ਹੋ ਗਏ।
ਹਾਂਜੀ ਹਾਂਜੀ ਹਾਂਜੀ।
ਹਾਲਾਂਕਿ ਪੱਤਰਕਾਰੀ ਤਾਂ ਬਹੁਤ ਵੱਡੀ ਗੱਲ ਹੈ ਜੀ, ਉਹਨੂੰ ਮੁੱਖ ਰੱਖ ਕੇ ਕੋਈ ਨਹੀਂ ਆਉਂਦਾ ਹੈਗਾ, ਵਡਿਆਈ ਨੂੰ ਮੁੱਖ ਰੱਖ ਕੇ ਆਉਂਦੇ। ਅਤੇ ਬਹੁਤ ਹੱਦ ਤੱਕ ਲੋਕਾਂ ਨੇ ਪੱਤਰਕਾਰੀ ਨੂੰ ਧੰਦਾ ਬਣਾਇਆ ਹੋਇਆ, ਜਾਂ ਇਹ ਕਹਿ ਲਓ ਪੁਲਿਸ ਜਾਂ ਹੋਰ ਅਧਿਕਾਰੀਆਂ ਦੇ ਵਿੱਚ ਪੱਤਰਕਾਰ ਵਿਚੋਲਾ ਵੀ ਬਣ ਜਾਂਦੇ ਨੇ, ਕਿੰਨਾ ਕੁਛ ਹੈ। ਪਰ ਮੈਂ ਜਿੰਨਾ ਕੁ ਚਿਰ ਪੱਤਰਕਾਰੀ ਕੀਤੀ ਹੈਗੀ ਆ, ਉਹ ਥੋੜ੍ਹਾ ਜਿਹਾ ਹਟ ਕੇ ਕੀਤੀ ਹੈਗੀ ਆ।
ਹੂੰ।
ਮੇਰੇ ਕਹਿਣ ਤੋਂ ਭਾਵ ਇੱਕ ਉਹ ਸਮਾਂ ਸੀ ਕਿ ਗੁਰਪ੍ਰੀਤ ਨੂੰ ਇਸ ਰੂਪ 'ਚ ਜਾਣਿਆ ਜਾਂਦਾ ਸੀ ਕਿ ਗੁਰਪ੍ਰੀਤ ਕੌਰ ਭੰਗੂ ਸਵਰਨ ਸਿੰਘ ਭੰਗੂ ਜਿਹੜਾ ਕਿ ਪੱਤਰਕਾਰ ਹੈ, ਉਹਦੀ ਪਤਨੀ ਹੈ।
ਅੱਛਾ ਜੀ।
ਭਾਵੇਂ ਕਿ ਇਹ ਅਧਿਆਪਕਾ ਵੀ ਲੱਗ ਗਈ ਸੀ, ਪਰ ਅੱਜ ਥੋੜ੍ਹਾ ਜਿਹਾ ਉਲਟ ਹੈ।
ਹੂੰ।
ਅੱਜ ਇਹ ਕਿਹਾ ਜਾਂਦਾ ਹੈ ਕਿ ਸਵਰਨ ਸਿੰਘ ਭੰਗੂ ਉਹ ਹੈ ਉਹ ਜਿਹਦੀ ਘਰ ਵਾਲੀ ਨਾਟਕਾਂ 'ਚ, ਫਿਲਮਾਂ ਦੇ ਵਿੱਚ ਕੰਮ ਕਰਦੀ ਹੈਗੀ ਹੈ, ਵੀ ਉਹਦਾ ਜਿਹੜਾ ਪਤੀ ਆ ਉਹ ਸਵਰਨ ਸਿੰਘ ਭੰਗੂ ਹੈ।
ਗੁਰਪ੍ਰੀਤ ਭੰਗੂ ਸਰ। ਹਾਂ,
ਜਾਣੀ ਉਲਟ ਹੋ ਗਿਆ, ਪਰ ਮੈਨੂੰ ਇਹਦੇ ਵਿੱਚ ਵੀ ਮਾਣ ਮਹਿਸੂਸ ਹੁੰਦਾ।
ਕਿਆ ਬਾਤ। ਅੱਛਾ ਮੈਮ, ਉਹ ਦੌਰ ਦੀ ਗੱਲ ਹੈ ਜਦੋਂ ਪਿੱਛੇ ਦੋ ਕਮਰੇ ਆ, ਮੂਹਰੇ ਬਰਾਂਡਾ ਹੈਗਾ, ਉਹ ਸਮਾਂ ਕਹੇ ਜਾ ਰਿਹਾ, ਉਹ ਕਿਵੇਂ ਸਮਾਂ ਕੱਢਿਆ?
ਉਹ ਮੈਨੂੰ ਲੱਗਦਾ ਬਹੁਤ ਸਕੂਨ ਵਾਲਾ ਸੀ। ਮੈਨੂੰ ਯਾਦ ਹੈ, ਪਤਾ ਨਹੀਂ ਸਵਰਨ ਨੂੰ ਯਾਦ ਹੈ ਕਿ ਨਹੀਂ, ਤੁਹਾਡੀ ਆਹ ਗੱਲ 'ਤੇ ਯਾਦ ਆ ਗਿਆ ਮੈਨੂੰ। ਲਾਉਣਾ ਨਾਟਕ ਯਾਦ ਨਹੀਂ ਸੀ ਵੀ ਕਦੋਂ ਸਟਾਰਟ ਹੋਇਆ ਸੀ। ਚੇਤਨਾ ਕਲਾ ਮੰਚ ਤਾਂ ਬੇਟੇ ਬਾਅਦ 'ਚ ਬਣਾਇਆ, ਜਦੋਂ ਭਾਜੀ ਨੇ ਕਿਹਾ, ਭਾਜੀ ਨੂੰ ਲੱਗਿਆ ਵੀ ਇਹ ਜੋੜੀ ਵਧੀਆ ਕੰਮ ਕਰਦੀ ਹੈ, ਉਹ ਕਹਿੰਦੇ ਵੀ ਤੁਸੀਂ ਇਸ ਇਲਾਕੇ 'ਚ ਇੱਕ ਮੰਚ ਬਣਾਓ।
ਠੀਕ ਹੈ।
ਮਲਕੀਤ ਰੌਣੀ ਹੋਣੇ ਤੇ ਸਾਡੇ ਕੋਲੇ ਆਏ ਸੀ ਉਦੋਂ ਨਾਟਕ ਕਰਨ, ਮੱਖਣ, ਮਲਕੀਤ ਰੌਣੀ, ਜਰਨੈਲ, ਇਹ ਸਾਰੇ ਮੁੰਡੇ ਬਾਅਦ 'ਚ ਆਏ, ਸਕੂਲਾਂ 'ਚੋਂ ਆਏ ਸੀ ਇਹ ਤਾਂ।
ਅੱਛਾ ਜੀ। ਠੀਕ ਹੈ।
ਅਤੇ ਮੈਨੂੰ ਯਾਦ ਹੈ 3 ਕੁ ਵਜੇ ਭੁੱਖ ਲੱਗੀ ਬਟ ਮੈਨੂੰ ਉਹ ਸਟੋਵ ਵੀ ਯਾਦ ਹੈ ਹੁਣ, ਅਤੇ ਮੈਨੂੰ ਸਿਲਵਰ ਜੀ ਦੀ ਪਰਾਤ ਵੀ ਯਾਦ ਹੈ। ਅਤੇ ਭੁੱਖ ਲੱਗੀ ਅਤੇ ਮੈਂ ਕਿਹਾ ਵੀ ਸਵਰਨ ਮੈਂ ਰੋਟੀ ਬਣਾਉਂਦੀ ਹਾਂ। ਅਸੀਂ ਰੋਟੀ ਬਣਾਈ ਅਤੇ ਅਸੀਂ ਬਰਾਂਡੇ ਦੇ ਵਿੱਚ ਹੇਠਾਂ ਹੀ ਬੈਠੇ, ਰੋਟੀ ਐਂ ਧਰੀ ਹੋਈ, ਲੂਣ ਭੁੱਕੇ ਨਾਲ ਚਾਹ ਦਾ ਗਲਾਸ, ਅਤੇ ਇੱਕ ਬਾਬਾ ਆਇਆ ਪਾਣੀ ਪੀਣ। ਨਲਕਾ ਲੱਗਿਆ ਹੁੰਦਾ ਸੀ ਬੇਟੇ ਉਹਦੇ 'ਚ, ਨਲਕਾ ਸੀ ਵਿਹੜੇ 'ਚ, ਅਤੇ ਉਹ ਦੇਖੀ ਗਿਆ ਦੇਖੀ ਗਿਆ। ਅਤੇ ਮੈਂ ਕਿਹਾ ਬਾਬਾ ਜੀ ਪਾਣੀ ਪੀਣਾ ਤੁਸੀਂ, ਮੈਂ ਤੁਹਾਨੂੰ ਦਿੰਦੀ ਹਾਂ ਪਾਣੀ। ਮੈਂ ਕਿਹਾ ਠੰਡਾ ਕੱਢ ਕੇ ਦਿੰਦੀ ਹਾਂ ਪਾਣੀ। ਅਤੇ ਉਹ ਕਹਿੰਦਾ ਨਹੀਂ ਨਹੀਂ ਭਾਈ ਤੁਸੀਂ ਖਾਓ ਰੋਟੀ, ਵੀ ਮੈਂ ਪਾਣੀ ਪੀ ਲੈਣਾ। ਅਤੇ ਪਾਣੀ ਯਾਦ ਨਹੀਂ ਉਹਨੇ ਆਪੇ ਪੀ ਲਿਆ ਜਾਂ ਮੈਂ ਦਿੱਤਾ, ਗਲਾਸ ਦਿੱਤਾ ਉਹਨੂੰ, ਉਹ ਦੇਖੀ ਗਿਆ। ਮੈਂ ਕਿਹਾ ਬਾਬਾ ਜੀ ਰੋਟੀ ਖਾਣੀ ਤੁਸੀਂ? ਕਹਿੰਦਾ ਭਾਈ, ਉਹ ਐਂ ਦੇਖੀ ਜਾਵੇ ਵੀ ਕਿਹੜੇ ਟਾਈਮ ਦੀ ਰੋਟੀ, ਆਪ ਬੈਠੇ ਨੇ ਲੂਣ ਨਾਲ ਰੋਟੀਆਂ ਖਾਧੀਆਂ। ਉਹਨੇ ਹੱਸ ਕੇ ਕਿਹਾ, ਕਹਿੰਦਾ ਭਾਈ ਕਿੱਡਾ ਸਬਰ ਸੰਤੋਖ ਨਾਲ ਬੈਠੇ ਹੋ ਤੁਸੀਂ। ਉਹ ਗੱਲ ਮੈਨੂੰ ਹੁਣ ਯਾਦ ਆਈ ਕਿਸੇ ਦਿਨ ਵੀ ਵਾਕਿਆ ਹੀ ਉਹ ਸਬਰ, ਇੰਨਾ ਸਬਰ ਸੀ ਨਾ, ਪਤਾ ਨਹੀਂ ਇੱਕ ਬੜੇ ਵੱਖਰਾ ਜਿਹਾ ਸਕੂਨ ਸੀ, ਚਾਅ ਸੀ ਵੀ ਮੈਨੂੰ ਤਾਂ ਹੀ ਲੱਗਦਾ ਸੀਗਾ ਉਦੋਂ ਵੀ ਬਸ ਮੈਂ ਸਵਰਨ ਨੂੰ ਪਾ ਲਿਆ ਅਤੇ ਵੀ ਇਹਦੇ ਨਾਲ ਮੇਰਾ ਵਿਆਹ ਹੋ ਗਿਆ, ਵੀ ਪਤਾ ਨਹੀਂ ਵੀ ਮੈਂ ਕੁਛ ਵੀ ਕਰ ਸਕਦੀ ਹਾਂ।
ਹਾਂ।
ਇੱਕ ਔਰਤ ਦੀ ਜਿਹੜੀ ਦਿਲ ਦੀ, ਮੈਂ ਆਪਦੀ ਦੱਸਦੀ ਹਾਂ, ਮੇਰੇ ਦਿਲ ਦੀ, ਉਹ ਮੈਨੂੰ ਐਂ ਲੱਗਦਾ ਸੀ ਵੀ ਮੇਰੀ ਉਹ ਪੂਰੀ ਹੋ ਗਈ। ਕੋਈ ਸ਼ਿਕਾਇਤ ਹੀ ਨਹੀਂ ਸੀਗੀ, ਕੋਈ ਸ਼ਿਕਾਇਤ ਇਹ ਨਹੀਂ ਸੀਗੀ ਵੀ ਉਹਦੇ ਕੋਲ ਐਡਾ ਵੱਡਾ ਘਰ ਹੈ, ਉਹਦੇ ਕੋਲ ਆਹ ਹੈ। ਕਦੇ ਘਰਦਿਆਂ ਨੂੰ ਨਹੀਂ ਸੀ ਜਾ ਕੇ, ਮੈਨੂੰ ਯਾਦ ਹੈ ਜਦੋਂ ਮੈਂ ਗਈ, ਮੇਰੀ ਬੀਬੀ ਕਹਿੰਦੀ ਵੀ ਤੂੰ ਇੰਨੀਆਂ ਦਰੀਆਂ ਬੁਣੀਆਂ, ਵੀ ਤੁਹਾਡੇ ਕੋਲ ਤਾਂ ਉੱਥੇ ਕੁਛ ਵੀ ਨਹੀਂ, ਤੂੰ ਇਹ ਤਾਂ ਲੈ ਜਾ। ਮੈਂ ਕਿਹਾ ਨਾ ਨਾ ਲੋੜ ਹੀ ਨਹੀਂ। ਮਤਲਬ ਇੱਕ ਮਨ 'ਚ ਐਂ ਸੀ ਵੀ ਜੇ ਆਪ ਐਂ ਵਿਆਹ ਕਰਾਇਆ ਤਾਂ ਆਪੇ ਕਿਰਤ ਕਰਕੇ ਬਣਾ ਲਓ, ਬੋਝ ਕਿਉਂ ਬਣਨਾ ਹੁਣ। ਅਗਲਾ ਕਹੂਗਾ ਉਦੋਂ ਤਾਂ ਤੁਸੀਂ ਐਂ ਕੀਤਾ, ਹੁਣ ਐਂ ਕੀਤਾ।
ਅੱਛਾ। ਅੱਛਾ।
ਹਾਂ, ਬਹੁਤ ਮਿਹਨਤ ਕੀਤੀ ਬੇਟਾ।
ਅੱਛਾ, ਫਿਰ ਤੁਸੀਂ ਮਿਹਨਤ ਕਰਦੇ ਰਹੇ ਦੋਨੇ ਜਣੇ।
ਫਿਰ ਮੈਨੂੰ ਜੋਬ ਮਿਲ ਗਈ ਸੀ ਕਿਉਂਕਿ ਮੈਂ ਟ੍ਰੇਨਿੰਗ ਕੀਤੀ ਹੋਈ ਸੀ।
ਅੱਛਾ ਜੀ।
ਫਿਰ ਮੈਂ ਗੌਰਮੈਂਟ ਹਾਈ ਸਕੂਲ ਸਨੇੜੀ ਜੁਆਇਨ ਕਰਿਆ ਸੀ ਪਹਿਲਾਂ, ਖਰੜ ਕੋਲੇ।
ਅੱਛਾ ਜੀ।
ਹਾਂ, ਪਰ ਫਿਰ ਵੀ ਬੇਟੇ ਮੈਂ ਆ ਕੇ ਰਿਹਰਸਲਾਂ ਕਰਨੀਆਂ, ਸਵੇਰੇ ਰਿਹਰਸਲਾਂ ਕਰਕੇ ਜਾਣੀਆਂ, ਕੰਮ ਕਰਨਾ, ਜੁੜਦੇ ਸਕੂਨ ਇੰਨਾ ਸੀਗਾ ਵੀ ਕੋਈ ਵਧੀਆ ਕੰਮ ਕਰ ਰਿਹਾ।
ਨਾਟਕਾਂ ਦਾ ਮਤਲਬ ਇਹੀ ਨਹੀਂ ਸੀ, ਐਂ ਸੀ ਵੀ ਕੋਈ ਸਮਾਜ ਦੇ ਵਿੱਚ ਵਧੀਆ ਕੰਮ ਕਰ ਰਿਹਾ।
ਅੱਛਾ ਜੀ।
ਜਿਹੜੀ ਸਾਡੀ ਸਮਝ ਸੀ। ਨਾਟਕ ਤਾਂ ਸਾਰੇ ਕਰ ਰਹੇ ਨੇ ਬੇਟਾ।
ਜਾਣੀ ਇਸ ਮਾਮਲੇ 'ਚ ਇਹਨਾਂ ਨੇ ਦਿਨ ਰਾਤ ਮਿਹਨਤ ਕੀਤੀ ਹੈ।
ਮਿਹਨਤ ਬਹੁਤ ਕੀਤੀ।
ਬੱਸਾਂ 'ਤੇ ਚੜ੍ਹ ਚੜ੍ਹ ਕੇ ਨਾਟਕ ਕਰਕੇ ਆਉਣੇ, ਕਈ ਵਾਰ ਰਾਤ ਰਾਤ ਨਾਟਕ ਕਰਨੇ, ਫੇਰ ਆਉਣਾ, ਸਵੇਰੇ ਸਕੂਲ ਤੋਂ ਪਹਿਲਾਂ ਤਿਆਰ ਹੋ ਕੇ ਫੇਰ ਸਕੂਲ ਚਲੇ ਜਾਣਾ, ਅਤੇ ਸਕੂਲ 'ਚ ਕਿਹੜਾ ਜਾ ਕੇ ਸੌਣਾ ਹੁੰਦਾ ਸੀ, ਉੱਥੇ ਪੜ੍ਹਾਉਣਾ। ਜਾਣੀ ਬਹੁਤ ਜ਼ਿਆਦਾ ਇਹਨਾਂ ਨੇ ਮਿਹਨਤ ਕੀਤੀ ਹੈਗੀ।
ਆ ਕਈ ਕਈ ਰਾਤਾਂ ਸੌਣਾ ਹੀ ਨਾ।
ਹਾਂ, ਅੱਛਾ, ਫਿਰ ਤੁਹਾਨੂੰ ਪਤਾ ਹੈ ਜਦੋਂ ਔਰਤ ਦੀ ਗੱਲ ਹੋਵੇ, ਔਰਤ ਦੇ ਨਾਲ ਤਾਂ ਰਸੋਈ ਵੀ ਜੁੜੀ ਹੋਈ ਹੁੰਦੀ ਹੈ, ਘਰ ਵੀ ਜੁੜਿਆ ਹੋਇਆ, ਝਾੜੂ ਪੋਚਾ ਵੀ ਹੈਗਾ, ਸਾਰਾ ਕੁਛ ਹੈਗਾ। ਪਰ ਧੰਨ ਨੇ ਜੀ, ਇਹ ਹੀ ਨਹੀਂ, ਸਾਰੀਆਂ ਔਰਤਾਂ ਧੰਨ ਨੇ ਜੀ, ਬਹੁਤ ਜ਼ਿੰਮੇਵਾਰੀਆਂ ਨਿਭਾਉਂਦੀਆਂ।
ਅੱਛਾ ਸਰ, ਇੱਕ ਇਹ ਸੋਚ ਹੁੰਦੀ ਆ ਆਪਣੇ ਆਲੇ ਦੁਆਲੇ ਦੀ ਕਿ ਜਦੋਂ ਇਹ ਵਿਆਹ ਕੇ ਆਏ ਤੁਸੀਂ ਇਹਨਾਂ ਨੂੰ ਐਪਰੀਸ਼ੀਏਟ ਕੀਤਾ ਕਿ ਤੂੰ ਨਾਟਕ ਕਰ। ਉਹ ਸਮਿਆਂ ਦੇ ਵਿੱਚ ਆਪਣੀ ਪਤਨੀ ਨੂੰ ਕਹਿਣਾ, ਕਈ ਪਰਿਵਾਰ ਤਾਂ ਇਹ ਰੋਕ ਦਿੰਦੇ ਹੁੰਦੇ ਆ, ਜਾਂ ਤੁਸੀਂ ਖੁਦ ਇਹ ਚੀਜ਼ ਨਹੀਂ ਸੋਚੀ ਹੈਗੀ ਕਿ ਲੋਕ ਕੀ ਕਹਿਣਗੇ ਕਿ ਇਹਦੀ ਪਤਨੀ ਨਾਟਕ ਕਰਦੀ ਆ ਜਾਂ?
ਨਹੀਂ, ਲੋਕਾਂ ਦੀ ਤਾਂ ਜੀ ਅਸੀਂ ਕਦੇ ਵੀ ਪਰਵਾਹ ਨਹੀਂ ਕੀਤੀ, ਪਰ ਮੈਨੂੰ ਮਤਲਬ ਇਹ ਨਹੀਂ ਵੀ ਲੋਕਾਂ ਨਾਲ ਮੁਹੱਬਤ ਹੈ, ਪਰ ਜਿਹੜੀ ਆਪਾਂ ਕਹਿੰਦੇ ਲੋਕ ਕੀ ਕਹਿਣਗੇ, ਇਸ ਗੱਲ ਦੀ ਤਾਂ ਕਦੇ ਅਸੀਂ ਪਰਵਾਹ ਨਹੀਂ ਕੀਤੀ।
ਹਾਂ
ਅਤੇ ਦੂਜੀ ਗੱਲ ਇਹ ਹੈ, ਮੈਨੂੰ ਇਹ ਪਤਾ ਹੈਗਾ, ਮਤਲਬ ਇਸ ਧਰਤੀ 'ਤੇ ਹਰ ਬੰਦੇ ਦੇ ਵਿੱਚ ਵੱਖਰੀ ਕਿਸਮ ਦੇ ਰੰਗ ਹੈਗੇ ਆ। ਗੁਲਦਸਤਾ ਇਸ ਤਾਂ ਹੀ ਬਣਦਾ ਹੈਗਾ ਜੇ ਉਹਨਾਂ ਦੇ ਜਿਹੜੇ ਰੰਗ ਹੈਗੇ ਆ, ਉਹ ਜੋ ਇਹ ਫੁੱਲਾਂ ਵਾਂਗੂ ਮਤਲਬ ਖਿੜਨਗੇ, ਜੇ ਖਿੜਨਗੇ ਫੇਰ ਹੀ ਮਹਿਕਾਂ ਆਉਣਗੀਆਂ। ਇਸ ਕਰਕੇ ਮੈਂ ਚਾਹੁੰਦਾ ਸੀ ਵੀ ਇਹ ਫੁੱਲ ਖਿੜੇ, ਜੋ ਇਹਦੇ ਵਿੱਚ ਕਲਾ ਹੈਗੀ ਆ ਉਹ ਉੱਭਰੇ, ਸਮਾਜ ਦੇ ਵਿੱਚ ਜਾਵੇ।
ਹਾਂ, ਜਾ ਕਿਆ ਬਾਤ।
ਸੋ ਇਹਨੂੰ ਕੋਸ਼ਿਸ਼ ਕੀਤੀ ਆ ਜਿੰਨੀ ਕੁ ਸਹਿਯੋਗ ਦੇਣ ਦੀ, ਹੱਲਾਸ਼ੇਰੀ ਦੇਣ ਦੀ, ਪ੍ਰੇਰਨਾ ਦੇਣ ਦੀ। ਸੋ ਇਹ ਵਧੀਆ।
ਅੱਛਾ ਮੈਮ, ਤੁਸੀਂ ਇੱਕ ਕੁਆਰੇ ਹੁੰਦੇ ਆਪਣੇ ਪੇਕੇ ਪਰਿਵਾਰ ਨੂੰ ਕਹਿੰਦੇ ਹੁੰਦੇ ਸੀ ਕਿ ਮੈਂ ਨਾਟਕ ਕਰਕੇ ਦਿਖਾਊਂਗੀ ਵਿਆਹ ਤੋਂ ਬਾਅਦ ਵੀ, ਤੇ ਫਿਰ ਜਦੋਂ ਪੇਕੇ ਪਰਿਵਾਰ ਗਏ, ਜਦੋਂ ਸਰ ਹੋਰੀ ਨਾਲ ਜਾਂਦੇ ਰਹੇ ਤੁਹਾਡੇ, ਇਹ ਤੁਹਾਨੂੰ ਹੋਰ ਹੱਲਾਸ਼ੇਰੀ ਦਿੰਦੇ ਰਹੇ, ਫਿਰ ਤੁਸੀਂ ਆਪਣੇ ਪਰਿਵਾਰ ਨੂੰ ਆਖਿਆ ਕਿ ਦੇਖਿਆ ਜਿਹੜੀ ਚੀਜ਼ ਮੈਂ ਕਹੀ ਸੀ, ਜਿਹੜੀ ਗੱਲ ਕਹੀ ਸੀ ਉਹ ਆਪਾਂ ਕਰ।
ਹਾਂ ਹਾਂ। ਨਹੀਂ, ਉਹ ਪ੍ਰੈਸਟੀ ਇਸ਼ੂ ਤਾਂ ਨਹੀਂ ਸੀ, ਪਰ ਹੱਸ ਕੇ ਇਹ ਵੀ ਕਹਿੰਦੇ ਹੁੰਦੇ ਸੀ ਵੀ ਇੱਥੋਂ ਵਾਲਾ ਪਰਿਵਾਰ ਨੇ ਇੱਕ ਵਾਰੀ ਕਿਹਾ ਸੀ, ਮੈਨੂੰ ਯਾਦ ਹੈ ਕਿ।
ਸਹੀ, ਵਾਹਵਾ ਮਜ਼ਾ ਆਣ ਡਿਆ ਗੱਲਾਂ ਸੁਣਨ ਦਾ, ਪਤਾ ਨਹੀਂ ਸੀ ਚੱਲਣ ਡਿਆ ਹੈ।
ਹੂੰ।
ਕਾਫੀ ਸਾਰਾ ਲੰਬਾ ਪੋਡਕਾਸਟ।
ਅੱਛਾ, ਵੈਸੇ ਉਹਦੀ ਬਾਬੇ ਦੀ ਵੀ ਸੋਚ ਕਿੰਨੀ ਅੱਛੀ ਆ ਵੀ ਉਹਨੇ ਵੀ ਇਹੀ ਕਿਹਾ ਕਿ ਮੇਰੀ ਵੀ ਇਹੀ ਸੋਚ ਸੀਗੀ ਕਿ ਮੈਂ ਇੱਕ ਤੇ ਦਾਜ ਨਹੀਂ ਲੈਣਾ ਹੈਗਾ, ਦੂਸਰਾ ਮੈਂ ਬਰਾਤ ਨਹੀਂ ਲੈ ਕੇ ਜਾਣੀ।
ਹਾਂਜੀ। ਮੈਂ ਬਰਾਤ ਨਹੀਂ ਲੈ ਕੇ ਜਾਣੀ।
ਤੇ ਜਿਹੜੇ ਉਹਨਾਂ ਨੇ ਪੈਸੇ ਦਿੱਤੇ ਸੀ ਉਹ ਵੀ ਉਹਨਾਂ ਨੂੰ ਵਾਪਸ ਦੇ ਦਿੱਤੇ।
ਵਾਪਸ।
ਉਹੀ ਕਹਿੰਦੇ ਨੀ ਜੋੜੀਆਂ ਅਸਮਾਨਾਂ ਤੇ ਬਣੀਆਂ ਹੋਈਆਂ ਵਾ, ਇਹ ਬਸ ਗੱਲਾਂ ਹੁੰਦੀਆਂ, ਉਹ ਜੋੜੀ
ਹਾਂਜੀ, ਤੇ ਇਹਨਾਂ ਦੀ ਜੋੜੀ ਸਹੀ ਬਣੀ ਆ।
ਕਹਿੰਦਾ ਮੈਂ ਕਹਿੰਦਾ ਸੀ ਕਿ ਇਹ ਜਿਹੜਾ ਫੁੱਲ ਹੈ ਨਾ, ਇਹਦੇ ਵਿੱਚ ਜਿਹੜੇ ਗੁਣ ਨੇ, ਇਹਦੇ 'ਚ ਜਿਹੜੇ ਉਹ ਹੈ,
ਬਸ ਬਣੀ ਹੋਈ ਸੀ ਨਾ। ਹਾਂ।
ਹਾਂਜੀ।
ਇਹ ਬਾਹਰ ਖਿਲੇ
ਬਿਲਕੁਲ।
ਬਿਲਕੁਲ।
ਨਿਕਲੇ ਕਿ ਪਤਾ ਚੱਲੇ ਕਿ ਕੀ ਕੀ ਵਾਕਿਆ ਹਰ ਮਰਦ ਦੀ ਅਗਰ ਸੋਚ ਇਦਾਂ ਦੀ ਹੋ ਜੇ ਨਾ ਕਿ ਯਾਰ ਸਾਡੀ ਬੁੱਢੀ ਦੇ ਵਿੱਚ ਜਿਹੜੇ ਗੁਣ ਨੇ ਇਹ ਬਾਹਰ ਆਉਣ, ਲੋਕਾਂ ਨੂੰ ਟੈਲੈਂਟ ਪਤਾ ਚੱਲੇ।
ਕਹਿੰਦੇ ਮੈਂ ਤੇ ਅਸਲ। ਹਾਂ।
ਬਿਲਕੁਲ।
ਤੇ ਮੈਂ ਕਹਿੰਦੀ ਮੋਸਟ ਲੋਕ ਇਦਾਂ ਹੁੰਦੇ ਨੇ, ਹਾਏ ਬਾਹਰ ਜਾਣਾ, ਕੰਮ ਕਰਨਾ, ਨਹੀਂ, ਘਰਾਂ 'ਚ ਹੀ ਚੰਗੀਆਂ, ਘਰ ਹੀ ਰਹੋ, ਐਵੇਂ ਹੀ ਕਰੋ।
ਹਾਂ, ਬਿਲਕੁਲ, ਘਰ ਹੀ ਬਸ ਝਾੜੂ ਪੋਚਾ ਦਵੋ।
ਇਹ ਜਿਹੜੀ ਸੋਚ ਹੈ ਨਾ, ਛੋਟੀ ਸੋਚ, ਇਸ ਸੋਚ ਨੂੰ ਖਤਮ ਕਰਨਾ ਚਾਹੀਦਾ,
ਬਿਲਕੁਲ।
ਹਾਂ।
ਠੀਕ ਹੈ।
ਨਹੀਂ, ਅੱਜ ਕੱਲ ਤਾਂ ਵੈਸੇ ਬਹੁਤ ਵੈਸੇ ਹੋਣਾ ਵੀ ਚਾਹੀਦਾ, ਔਰਤਾਂ ਨੂੰ ਵੀ ਨਾਲ ਕੰਮ ਕਰਨਾ ਚਾਹੀਦਾ ਵਾ।
ਬਾਕੀ ਜਿਹੜੇ ਉਹ ਦੂਸਰੇ ਲੋਕਾਂ ਦੀ ਬਾਕੀ ਜਿਹੜੇ ਉਹ ਲੋਕਾਂ ਦੀ ਗੱਲ ਕਰਨ ਦੇ ਆ ਕਿ ਲੋਕੀ ਲੋਕੀ ਤੇ ਗੱਲਾਂ
ਹਾਂ,
ਕਹਿੰਦਾ
ਕਰਦੇ ਹੀ ਹੁੰਦੇ ਆ।
ਕਰਦੇ ਆ।
ਮੈਂ ਲੋਕਾਂ ਦੀ ਰਿਸਪੈਕਟ ਬਹੁਤ ਕਰਦਾ ਵਾਂ, ਲੇਕਿਨ ਮੈਂ ਉਹਨਾਂ ਲੋਕਾਂ ਦੀ ਗੱਲ
ਹਾਂ।
ਜਿੱਦਾਂ ਆ ਹੁੰਦੀ ਨਾ ਟੈਨਸ਼ਨ ਕਿ ਉਹ ਲੋਕ ਕੀ ਕਹਿਣਗੇ, ਉਹ ਲੋਕ ਕੀ
ਕਰ ਰਿਹਾ ਵਾਂ। ਉਹ ਕਹਿੰਦਾ ਮੈਂ ਕਦੀ
ਹਾਂਜੀ, ਉਹ
ਕਹਿਣਗੇ, ਉਹ ਨਹੀਂ ਮੈਂ
ਟੈਨਸ਼ਨ ਨਹੀਂ ਲਈ।
ਨੀ
ਟੈਨਸ਼ਨ ਲਈ
ਹਾਂ,
ਟੈਨਸ਼ਨ ਲਈ।
ਕਦੀ।
ਵਾਕਈ ਸਹੀ ਗੱਲ ਆ ਕਿ ਅਗਰ ਬੰਦਾ
ਉਹ ਚੀਜ਼।
ਜ਼ਬਰਦਸਤ।
ਬੀਵੀ ਦਾ ਸਾਥ ਦੇਵੇ ਨਾ ਤੇ ਕਿਸੇ ਚੀਜ਼ ਦੀ ਵੀ
ਹਾਂਜੀ,
ਹਾਂ,
ਟੈਨਸ਼ਨ ਨਹੀਂ ਹੁੰਦੀ।
ਟੈਨਸ਼ਨ ਨਹੀਂ ਹੁੰਦੀ ਬਿਲਕੁਲ।
ਬਿਲਕੁਲ।
ਅੱਛਾ,
ਅੱਛਾ, ਫਿਰ ਬੰਦਾ ਇੰਨਾ ਪਿਆਰ ਕਰਨ ਵਾਲਾ ਹੋਵੇ ਨਾ, ਫਿਰ ਮਾਂ ਪਿਓ, ਭੈਣ ਭਰਾ ਵੀ ਉਹ ਨਾ ਥੋੜੇ ਜਿਹੇ ਭੁੱਲ ਜਾਂਦਾ ਬੰਦਾ।
ਹਾਂਜੀ।
ਬੰਦਾ ਤੁਹਾਡੇ ਨਾਲ ਹੋਏ ਨਾ ਤੇ ਤੁਹਾਡਾ ਖੁਦ ਦਿਲ ਕਰਦਾ ਕਿ ਸਾਡਾ ਜਿਹੜਾ ਅੰਦਰ ਦਾ ਟੈਲੈਂਟ ਹੈ ਨਾ, ਉਹ ਬਾਹਰ ਨਿਕਲੇ,
ਹਾਂ, ਬਿਲਕੁਲ।
ਹਾਂਜੀ।
ਕਿਉਂਕਿ ਕੋਈ ਤੁਹਾਨੂੰ ਸਪੋਰਟ ਕਰੇ ਨਾ ਕਰੇ, ਤੁਹਾਡਾ ਬੰਦਾ ਤੁਹਾਨੂੰ ਸਪੋਰਟ ਕਰੇ, ਤੁਹਾਨੂੰ ਕਿਸੇ ਦੀ ਫਿਕਰ ਹੀ ਨਹੀਂ ਹੈ।
ਬਿਲਕੁਲ, ਹਾਂਜੀ। ਤੇ ਜਦੋਂ ਮੈਂ ਵੀ ਏਦਾਂ ਹੀ ਕੰਮ ਕਰਨਾ ਸ਼ੁਰੂ ਹੋਈ ਨਾ, ਜਦੋਂ ਮੈਨੂੰ ਬੜੀ ਟੈਨਸ਼ਨ ਹੋਈ ਸੀ, ਮੇਰਾ ਨਾ ਮਾਂ ਪਿਓ, ਭੈਣ ਭਰਾ ਮੇਰੇ ਕੀ ਕਹਿਣਗੇ, ਮੇਰੇ ਭਰਾ ਵੀ ਨਹੀਂ ਇਸ ਮਾਮਲੇ ਚ ਆਉਂਦੇ ਨਾ ਕਿ
ਤੇ ਹੂੰ
ਹੂੰ।
ਸਹੀ, ਹਾਂਜੀ ਬਿਲਕੁਲ।
ਕੁੜੀਆਂ ਬਾਹਰ ਕੰਮ ਕਰਨ, ਇਹ ਉਹ ਏਦਾਂ। ਲੇਕਿਨ ਮੇਰਾ ਬੰਦਾ ਮੈਨੂੰ ਇੰਨੀ ਸਪੋਰਟ ਕਰਦਾ ਸੀ ਕਿ ਕਹਿੰਦਾ ਸੀ, ਬਸ ਤੂੰ ਕਿਸੇ ਟੈਨਸ਼ਨ ਨਾ ਲੈ, ਜਿਹੜਾ ਜਵਾਬ ਦੇਣਾ ਹੋਣਾ ਮੈਂ ਆਪੇ ਦੇ ਦੂੰਗਾ।
ਹਾਂਜੀ, ਬਿਲਕੁਲ ਇਦਾਂ ਹੀ ਹੁੰਦਾ ਹੈ।
ਆਪੇ ਦੇ ਦੂੰਗਾ, ਬਿਲਕੁਲ।
ਤੇ ਯਾਰ ਅੱਜ ਕੱਲ੍ਹ ਦੇਖਿਆ ਜਾਏ ਕਿ ਔਰਤਾਂ ਤਕਰੀਬਨ ਹਰ ਸ਼ੋਬੇ 'ਚ, ਹਰ ਜਗ੍ਹਾ ਤੇ ਔਰਤ ਮਰਦ ਦੇ ਨਾਲ ਕੰਮ ਕਰ ਰਹੀ ਹੈ।
ਬਿਲਕੁਲ। ਹਾਂਜੀ, ਬਿਲਕੁਲ।
ਇਸ ਚੀਜ਼ ਨੂੰ ਕੋਈ ਇੰਨਾ ਜ਼ਿਆਦਾ ਵਧਾ ਚੜਾ ਕੇ ਰੱਖਣ ਵਾਲੀ ਤੇ ਲੋੜ ਹੀ ਨਹੀਂ ਹੈਗੀ ਹੈ।
ਹਾਂਜੀ, ਬਿਲਕੁਲ।
ਹਾਂਜੀ, ਬਿਲਕੁਲ।
ਅੱਛਾ, ਹੁਣ ਤਾਂ ਔਰਤਾਂ ਦੇਖ ਲਓ, ਹੁਣ ਜਿਹੜਾ ਬਰਾਤਾਂ ਦੇ ਵਿੱਚ, ਵਿਆਹਾਂ ਸ਼ਾਦੀਆਂ ਵਿੱਚ ਫੋਟੋ ਸ਼ੂਟ ਵਗੈਰਾ, ਕੈਮਰੇ ਵਗੈਰਾ, ਮੂਵੀਆਂ
ਹਾਂਜੀ,
ਹਾਂਜੀ, ਔਰਤਾਂ ਵੀ ਕਰਨ ਲੱਗ
ਬਣਾਉਂਦੇ, ਹੁਣ ਤਾਂ ਔਰਤਾਂ ਵੀ ਕਰਨ ਲੱਗ ਗਈਆਂ।
ਅੱਗੇ ਬੰਦੇ ਕਰਦੇ ਸਨ ਫੋਟੋ
ਗਈਆਂ ਵਾ।
ਹਾਂ, ਹੁਣ ਤਾਂ ਔਰਤਾਂ ਵੀ ਕਰਨ
ਸ਼ੂਟ, ਹੁਣ ਔਰਤਾਂ ਵੀ ਕਰਨ ਲੱਗ ਗਈਆਂ
ਬਿਲਕੁਲ।
ਲੱਗ ਗਈਆਂ। ਉਹੀ ਤਾਂ, ਔਰਤਾਂ ਕਿਸੇ ਕੰਮ 'ਚ ਵੀ ਨਹੀਂ ਪਿੱਛੇ ਹੈਗੀਆਂ,
ਹਰ ਕੰਮ ਦੇ ਵਿੱਚ। ਹਾਂਜੀ, ਬਿਲਕੁਲ।
ਬਿਲਕੁਲ।
ਹਰ ਕੰਮ 'ਚ ਅੱਗੇ ਆ ਔਰਤਾਂ ਵੈਸੇ ਨਾ।
ਤੇ ਉਹ ਕਿੰਨੀ ਜ਼ਬਰਦਸਤ ਉਹਨੇ ਬਾਬੇ ਨੇ ਗੱਲ ਕੀਤੀ, ਉਹਨੇ ਕਿਹਾ ਕਿ ਔਰਤਾਂ ਵਾਸਤੇ, ਮੈਂ ਇਹ ਨਹੀਂ ਕਹਿੰਦਾ ਸਿਰਫ ਮੇਰੀ ਔਰਤ, ਉਹਨਾਂ ਤੇ ਇਹ ਕੰਮ ਦੇ ਨਾਲ ਹੋਰ ਬਹੁਤ ਸਾਰੀ ਘਰ ਸੰਭਾਲਣਾ,
ਹਾਂਜੀ। ਹਾਂ, ਸਾਰੀਆਂ। ਬਿਲਕੁਲ।
ਬਿਲਕੁਲ।
ਰਸੋਈ ਸੰਭਾਲਣਾ, ਬੱਚੇ ਸਾਂਭਣਾ,
ਬਿਲਕੁਲ। ਬਿਲਕੁਲ।
ਹੂੰ।
ਇਸ ਚੀਜ਼ ਦੀ ਉਹਨਾਂ ਦੇ ਨਾਲ ਹੋਰ ਬਹੁਤ ਜ਼ਿਆਦਾ ਜ਼ਿੰਮੇਵਾਰੀ ਹੁੰਦੀ ਹੈ।
ਘਰ ਜਾਣ ਲੱਗੇ ਰਿਹਰਸਲ ਕਰਨੀ, ਫਿਰ ਆਉਣ ਲੱਗੇ ਰਿਹਰਸਲ ਕਰਨੀ, ਰਾਤਾਂ ਨੂੰ ਰਿਹਰਸਲਾਂ ਕਰਨੀਆਂ।
ਹਾਂਜੀ,
ਅਗਰ ਰਾਤ ਕਹਿੰਦੇ ਸੌਣ ਨਹੀਂ ਹੁੰਦਾ ਸੀ ਸਾਡੇ ਕੋਲ, ਮਤਲਬ ਦੋ ਦੋ ਤਿੰਨ ਤਿੰਨ ਦਿਨ ਜਾ ਕੇ ਨਹਾਏ ਹੁੰਦੇ ਸੀਗੇ।
ਹਾਂਜੀ। ਬੜੀ ਮਿਹਨਤ ਕੀਤੀ ਆ,
ਜਦੋਂ ਮਿਹਨਤ ਕਰਨੀ, ਰਿਹਰਸਲ ਕਰਨੀ ਤੇ ਫਿਰ ਨੀਂਦ
ਹਾਂ, ਬਿਲਕੁਲ। ਅੱਛਾ, ਲੇਕਿਨ ਦੇਖ ਲਓ, ਕਹਿੰਦੇ ਫੇਰ ਵੀ ਉਹਦੇ ਵਿੱਚ ਮੈਨੂੰ ਸਕੂਨ ਸੀਗਾ।
ਬਹੁਤ ਮਿਹਨਤ ਕੀਤੀ ਆ। ਹੂੰ।
ਕਹਿੰਦੇ ਮੈਂ ਜਵਾਕ ਆਪਣਾ ਬੱਚਾ ਲੈ ਕੇ ਪਿੱਛੇ, ਮਤਲਬ ਕਿ ਮੈਂ ਆਪਣੇ ਬੱਚੇ ਨੂੰ ਲੈ ਕੇ ਰਹਿੰਦਾ ਹੁੰਦਾ ਸੀ, ਇਹ ਨਾਲ ਰਿਹਰਸਲ, ਅੱਗੇ ਰਿਹਰਸਲ ਕਰਦੀ ਹੁੰਦੀ ਸੀ।
ਹਾਂ, ਵੇਖ ਲਓ, ਤੇ ਇਹ ਅੱਗੇ ਰਿਹਰਸਲ ਕਰਦੀ ਹੁੰਦੀ ਸੀਗੀ। ਕਿੰਨੀ ਜ਼ਬਰਦਸਤ ਵੈਸੇ ਚੀਜ਼ ਹੈ ਨਾ।
ਤੇ ਇਦਾਂ ਹੀ ਹੁੰਦਾ ਹੈ ਕਿਉਂਕਿ ਜਿਹੜੇ ਬੱਚੇ ਹੁੰਦੇ ਨੇ ਉਹ ਸਿਰਫ ਮਾਂ ਵਾਸਤੇ ਨਹੀਂ, ਉਹ ਮਾਂ ਪਿਓ ਦੋਵਾਂ ਵਾਸਤੇ ਹੁੰਦੇ ਨੇ, ਠੀਕ ਹੈ।
ਹਾਂ, ਬਿਲਕੁਲ।
ਬਿਲਕੁਲ।
ਅਗਰ ਮਾਂ ਬਿਜ਼ੀ ਹੈ ਤੇ ਪਿਓ ਦਾ ਕੰਮ ਹੈ ਕਿ ਪਿਓ ਨੂੰ ਸਾਂਭੇ, ਠੀਕ ਹੈ।
ਹਾਂ, ਬਿਲਕੁਲ।
ਅਗਰ ਪਿਓ ਮਸਰੂਫ ਹੈ ਤੇ ਉਹ ਮਾਂ ਉਹਨੂੰ ਸਾਂਭੇ, ਠੀਕ ਹੈ।
ਬਿਲਕੁਲ।
ਹਾਂਜੀ।
ਕਿਉਂਕਿ ਜਿਹੜਾ ਬੱਚਾ ਹੁੰਦਾ ਉਹਨੂੰ ਮਾਂ ਪਿਓ ਦੋਵਾਂ ਦਾ ਪਿਆਰ ਚਾਹੀਦਾ ਵਾ।
ਦੋਵਾਂ ਦਾ ਚਾਹੀਦਾ ਹੁੰਦਾ ਵਾ,
ਹਾਂਜੀ।
ਬਿਲਕੁਲ।
ਬਿਲਕੁਲ।
ਇਹ ਨਹੀਂ ਕਿ ਅਗਰ ਪਿਓ ਕੰਮ ਕਰ ਰਿਹਾ ਤੇ ਪਿਓ ਦੀ ਜ਼ਿੰਮੇਵਾਰੀ ਹੈ ਹੀ ਨਹੀਂ ਕਿ ਉਹ ਆਪਣੇ ਬੱਚਿਆਂ ਨੂੰ ਟਾਈਮ ਦੇਵੇ। ਤੁਸੀਂ
ਹੂੰ।
ਬਿਲਕੁਲ।
ਜਿੰਨੇ ਮਰਜ਼ੀ ਮਸਰੂਫ ਹੋ, ਤੁਸੀਂ ਦਿਨ ਦੇ ਵਿੱਚ ਕੋਈ ਟਾਈਮ ਮੁਕੱਰਰ ਕਰੋ, ਇਸ ਟਾਈਮ ਅਸੀਂ ਆਪਣੇ ਬੱਚਿਆਂ ਨੂੰ ਪਿਆਰ ਦੇਣਾ ਹੀ ਦੇਣਾ, ਇਹ ਟਾਈਮ ਸਾਡੇ ਬੱਚਿਆਂ ਦਾ ਹੈ, ਠੀਕ ਹੈ।
ਬਿਲਕੁਲ, ਹਾਂਜੀ।
ਹਾਂਜੀ।
ਤੁਸੀਂ ਯਕੀਨ ਕਰੋਗੇ ਤੁਹਾਡਾ ਜਿਹੜੇ ਬੱਚੇ ਨੇ ਨਾ ਉਹ ਆਟੋਮੈਟਿਕਲੀ ਖੁਸ਼ ਰਹਿਣਗੇ।
ਬਿਲਕੁਲ।
ਬਿਲਕੁਲ।
ਤੇ ਵਧੀਆ ਯਾਰ, ਪੋਡਕਾਸਟ ਇਹਨਾਂ ਦਾ ਬੜਾ ਵਧੀਆ ਲੱਗ ਰਿਹਾ।
ਅੱਛਾ, ਪਰਫੈਕਟ ਜੋੜੀ ਵੈਸੇ ਇਹਨੂੰ ਕਹਿੰਦੇ ਆ ਹੈ।
ਇੱਕੋ ਜਿਹੀ ਸੋਚ ਦੋਨਾਂ ਦੀ।
ਹਾਂਜੀ, ਉਹੀ ਨਾ।
ਦੋਵਾਂ ਦੀ ਜ਼ਬਰਦਸਤ ਸੋਚ ਆ ਵੈਸੇ, ਬਹੁਤ ਪਰਫੈਕਟ
ਹਾਂਜੀ।
ਬੜਾ ਅੱਛਾ
ਜੋੜੀ ਜਿਹਨੂੰ ਕਹਿੰਦੇ ਆ ਨਾ, ਉਹ ਹੈ ਜੋੜੀ।
ਅੱਛਾ ਲੱਗਾ ਇਹਨਾਂ ਦਾ ਪੋਡਕਾਸਟ। ਆਪਾਂ ਨੇ ਦੋ ਪਾਰਟ ਵੇਖ ਲਏ ਨੇ, ਤੀਜੇ ਪਾਰਟ 'ਚ ਦੇਖਦੇ ਹਾਂ ਕੀ ਕਹਿੰਦੇ ਨੇ, ਕੀ ਆਪਣੀ ਉਹ ਨਮਕ ਵਾਲੀ ਗੱਲ ਜਿੱਦਾਂ ਉਹਨਾਂ ਨੇ ਦੱਸੀ, ਕਹਿੰਦਾ ਮੈਂ
ਬਿਲਕੁਲ।
ਹਾਂਜੀ।
ਇਦਾਂ ਦੇ ਵੀ ਹਾਲਾਤ ਵੇਖੇ ਨੇ ਕਿ ਮੈਂ ਨਮਕ ਨੂੰ ਰੋਟੀ ਨੂੰ ਨਮਕ ਲਗਾ ਲਗਾ ਕੇ।
ਹਾਂ, ਕਹਿੰਦੇ ਮੈਂ ਨਮਕ ਨਾਲ ਰੋਟੀ ਅਸੀਂ ਖਾਂਦੇ ਪਏ ਸੀ ਆਰਾਮ ਨਾਲ ਚਾਹ ਨਾਲ ਬੈਠ ਕੇ, ਤੇ ਉਹ
ਹਾਂਜੀ।
ਹਾਂਜੀ।
ਬਾਬਾ ਇੱਕ ਆਇਆ ਤੇ ਉਹ ਇੰਨਾ ਦੇਖ ਕੇ ਹੈਰਾਨ ਹੁੰਦਾ ਪਿਆ, ਕਿੰਨੇ ਸਕੂਨ ਨਾਲ ਬੈਠ ਕੇ ਖਾਣ ਡਏ,
ਕਿਹੜੇ ਟਾਈਮ ਦੀ ਕਹਿੰਦੇ ਨੇ
ਕਿੰਨੇ ਟਾਈਮ ਦੀ ਰੋਟੀ ਖਾਂਦੇ,
ਕਿੰਨੇ ਸਬਰ ਵਾਲੇ ਲੋਕ ਆ।
ਕਿਹੜੇ ਟਾਈਮ ਦੀ ਰੋਟੀ ਖਾਣ ਡਏ ਹੋ ਤੁਸੀਂ ਤੇ
ਹਾਂਜੀ।
ਹਾਂ, ਸਬਰ ਨਾਲ ਖਾਣ ਡਏ।
ਕਿੰਨੇ ਸਬਰ ਨਾਲ ਖਾਣ ਡਏ, ਕੋਈ ਪਰਵਾਹ ਹੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਬਿਲਕੁਲ।
ਉਦੋਂ ਦਾ ਸਬਰ ਹੁਣ ਰੰਗ ਲੈ ਆਇਆ ਨਾ।
ਹਾਂਜੀ।
ਹਾਂਜੀ, ਬਿਲਕੁਲ।
ਇੱਦਾਂ ਹੀ ਹੁੰਦਾ ਅਗਰ ਇਨਸਾਨ ਮਿੱਠਾ ਹੁੰਦਾ ਵਾਕਈ ਜੀ।
ਐਵੇਂ ਨੀ ਕਹਿੰਦੇ ਕਿ ਸਬਰ ਦਾ ਫਲ ਮਿੱਠਾ ਹੁੰਦਾ।
ਹਾਂਜੀ।
ਤੇ ਇਹ ਨਹੀਂ ਕਿ ਅਗਰ ਤੁਹਾਡੇ ਤੇ ਹਾਲਾਤ ਮਾੜੇ ਆ ਗਏ ਨੇ ਤੇ ਤੁਸੀਂ ਫਟਾਫਟ ਆਪਣੇ ਬੰਦੇ ਨੂੰ ਕੋਸਣ ਲੱਗ ਜਾਓ, ਤੂੰ
ਹਾਂ।
ਹਾਂਜੀ।
ਸਾਨੂੰ ਇਹ ਨਹੀਂ ਦਿੱਤਾ, ਤੂੰ ਸਾਨੂੰ ਉਹ ਨਹੀਂ ਦਿੱਤਾ, ਐਵੇਂ ਨਹੀਂ ਕੀਤਾ, ਉਹ ਨਹੀਂ ਕੀਤਾ।
ਬਿਲਕੁਲ।
ਅਗਰ ਹਾਲਾਤ ਮਾੜੇ ਆ ਗਏ ਨੇ ਤੇ ਉਹ ਰੱਬ ਵਾਲੇ ਦੀ ਮਰਜ਼ੀ ਹੈ, ਜੇ
ਹਾਂਜੀ।
ਹੂੰ।
ਚੰਗੇ ਵੀ ਲਿਆਣੇ ਨੇ ਤੇ ਉਹਨੇ ਹੀ ਲਿਆਣੇ ਨੇ,
ਬਿਲਕੁਲ।
ਬਿਲਕੁਲ।
ਜੇ ਮਾੜੇ ਵੀ ਆਉਂਦੇ ਨੇ। ਹਾਂ, ਇਹ ਦੁਨੀਆਂਦਾਰੀ ਦਾ ਰਿਵਾਜ ਹੈ, ਤੇ ਤੁਹਾਡੇ ਤੇ ਮਾੜੇ ਹਾਲਾਤ ਆ ਗਏ ਨੇ ਕਿ ਤੁਹਾਡਾ ਭੈਣ ਭਰਾ ਹਰ ਕੋਈ ਤੁਹਾਡਾ ਸਾਥ, ਜਿੰਨਾ ਮਰਜ਼ੀ ਸਕਾ ਹੋਏ,
ਸਾਥ, ਹਾਂ,
ਹਾਂਜੀ।
ਤੁਹਾਡਾ ਭੈਣ ਭਰਾ ਜਿੰਨਾ ਮਰਜ਼ੀ ਸਕਾ ਹੋਏ, ਜੋ ਮਰਜ਼ੀ ਹੋਏ, ਤੁਹਾਡਾ ਸਾਥ ਛੱਡ ਜਾਂਦਾ ਹੈ।
ਬਿਲਕੁਲ। ਹਾਂਜੀ।
ਲੇਕਿਨ ਹਮੇਸ਼ਾ ਤੁਹਾਡੇ ਨਾਲ ਖਲੋਣ ਵਾਲਾ ਇੱਕ ਹੀ ਸਾਥੀ ਹੁੰਦਾ, ਉਹ ਤੁਹਾਡਾ ਹਸਬੈਂਡ ਹੁੰਦਾ,
ਬਿਲਕੁਲ। ਹਾਂਜੀ।
ਹਸਬੈਂਡ।
ਬਿਲਕੁਲ।
ਠੀਕ ਹੈ, ਉਹ ਤੁਹਾਡਾ ਸਾਥ ਕਦੇ ਨਹੀਂ ਛੱਡਦਾ। ਤਾਂ ਕਰਕੇ ਹੀ ਕਹਿੰਦੇ ਨੇ ਮੀਆਂ ਜਿਹੜੇ ਹਸਬੈਂਡ ਹੁੰਦੇ ਨੇ ਨਾ, ਉਹਨਾਂ ਨਾਲ ਬਹਾਰਾਂ ਹੁੰਦੀਆਂ ਨੇ, ਕਿਉਂਕਿ ਔਰਤ ਦਾ ਘਰ ਬਣਦਾ ਹੀ ਹਸਬੈਂਡ ਦੇ ਨਾਲ ਹੈ।
ਬਿਲਕੁਲ।
ਬਿਲਕੁਲ।
ਬਾਕੀ ਯਾਰ ਵਧੀਆ ਲੱਗ ਰਿਹਾ ਇਹਨਾਂ ਦਾ ਪੋਡਕਾਸਟ।
ਉਹੀ ਤਾਂ ਐਵੇਂ ਨੀ ਕਹਿੰਦੇ ਮੀਆਂ ਬੀਵੀ ਦੋ ਪਹੀਏ ਵਾ, ਇੱਕ ਵੀ ਪਹੀਆ ਖਰਾਬ ਹੋ ਜਾਵੇ ਤੇ ਪੂਰੀ ਗੱਡੀ ਖਰਾਬ।
ਤੇ ਗੱਡੀ ਹਾਂ ਖਰਾਬ ਹੋ ਜਾਂਦੀ ਹੈ ਜੀ, ਬਿਲਕੁਲ। ਤੇ ਬਾਕੀ ਵੇਖਦੇ ਹਾਂ ਜੀ ਅਗਲੇ ਪੋਡਕਾਸਟ ਵਿੱਚ ਕੀ ਗੱਲਾਂ ਬਾਤਾਂ ਹੁੰਦੀਆਂ ਨੇ ਤੇ ਆਪਣੇ ਵੀਰਾਂ ਭੈਣਾਂ ਦੇ ਨਾਲ ਸਾਂਝਾ ਕਰਦੇ ਹਾਂ।
ਹਾਂਜੀ।
ਇਹ ਪੋਡਕਾਸਟ ਦੱਸਣਾ ਇਹ ਪਾਰਟ ਕਿੱਦਾਂ ਦਾ ਲੱਗਾ ਹੈ। ਬਾਕੀ ਸਾਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣਾ ਤੇ ਆਪਣੇ ਘਰ ਵਾਲਿਆਂ ਦਾ ਬਹੁਤ ਸਾਰਾ ਖਿਆਲ ਰੱਖੋ, ਸਾਨੂੰ ਦੁਆਵਾਂ 'ਚ ਯਾਦ ਰੱਖੋ। ਗੁੱਡ ਬਾਏ, ਟੇਕ ਕੇਅਰ, ਰੱਬ
ਰੱਬ
ਰੱਬ ਰਾਖਾ।
ਰਾਖਾ।
ਰਾਖਾ।